ਮਸਲਾ ਇਹ ਨਹੀਂ ਵੀ ਟਰਾਲੀਆਂ ਚੋਰੀ ਨਹੀਂ ਹੋਈਆਂ, ਪਰ ਗੱਲ ਬਾਈ ਜੀ ਇਹ ਆ, ਉਹ ਕਹਿੰਦੇ ਵੀ ਬਾਈ ਗੁਰਲਾਲ ਕਹਿੰਦਾ ਉਹ ਟਰਾਲੀਆਂ ਆਪਦੇ ਘਰੇ ਲੈ ਗਿਆ। ਮੈਂ ਕਿਹਾ ਯਾਰ ਇੱਕ ਚੀਜ਼ ਦੇਖੋ, ਮੈਂ ਸਿਰਫ ਇੱਕ ਗੱਲ ਕਹੀ ਕਿ ਯਾਰ ਇੱਕ ਮੁੰਡਾ ਪਹਿਲਾਂ ਉਹ ਇੰਟਰਨੈਸ਼ਨਲ ਕਬੱਡੀ ਖੇਡਿਆ, ਉਹਨੇ ਕਰੋੜਾਂ ਦੇ ਇਨਾਮ ਜਿੱਤੇ, ਉਸ ਤੋਂ ਬਾਅਦ ਉਹ ਏਐਸਆਈ ਬਣ ਗਿਆ ਪੰਜਾਬ ਪੁਲਿਸ। ਚਲੋ ਨੌਕਰੀ ਛੱਡ ਕੇ ਉਹ ਰਾਜਨੀਤੀ 'ਚ ਆ ਗਿਆ, ਉਹ ਆ ਬਣ ਗਿਆ ਐਮਐਲਏ ਬਣ ਗਿਆ। ਮੈਂ ਉਹਨਾਂ ਨੂੰ ਇੱਕ ਚੀਜ਼ ਕਹੀ, ਮੈਂ ਕਿਹਾ ਯਾਰ ਮੈਨੂੰ ਇੱਕ ਚੀਜ਼ ਦੱਸੋ ਕਿ ਯਾਰ ਇੱਕ ਕਰੋੜਾਂ ਦੇ ਇਨਾਮ ਜਿੱਤਣ ਵਾਲਾ ਖਿਡਾਰੀ ਪੰਜ ਲੱਖ ਦੀਆਂ ਦੋ ਟਰਾਲੀਆਂ ਲੈ ਜੂ? ਅੱਛਾ, ਮੀਡੀਆ ਨੇ ਉਹਨੂੰ ਐ ਉਹ ਕਰਤਾ ਜੀ, ਲਾਭ ਉੱਗੋਕੇ ਨੇ ਐ ਕਹਿੰਦਾ। ਮੈਂ ਉਹਨੂੰ ਸਿਰਫ ਇਹ ਪੁੱਛਿਆ ਸੀ, ਮੈਂ ਕਿਹਾ ਮ- ਨਹੀਂ,
ਨਹੀਂ ਸਰ, ਤੁਹਾਡਾ ਬਿਆਨ ਆਇਆ
ਤੁਹਾਡਾ ਬਿਆਨ
ਬਿਆਨ ਦੇ ਵਿੱਚ ਇਹ ਨਹੀਂ ਆਇਆ ਮੇਰੀ।
ਸਰ, ਹੈਗਾ ਮੇਰੇ ਫੋਨ 'ਚ, ਮੈਂ ਸਰ ਦਿਖਾ ਦਿੰਦਾ।
ਨਹੀਂ ਬਾਈ ਜੀ, ਫਿਰ ਉਹੀ ਤਾਂ ਮੈਂ ਗੱਲ ਕਹਿਣਾ, ਤੁਸੀਂ ਮੈਂ ਉੱਥੇ ਮੀਡੀਆ ਨਾਲ ਵੀ ਗੱਲ ਕਰਕੇ
ਗੱਲ ਵਾਰੀ ਵਾਰੀ ਕਰ ਲਓ ਗੱਲ ਯਾਰ।
ਵਿਚਰੇ ਨਹੀਂ ਕਰਦੇ।
ਹਟਿਆ, ਮੈਂ ਮੀਡੀਆ ਨਾਲ ਵੀ ਗੱਲ ਕਰਕੇ ਹਟਿਆ ਵੀ ਕਿਸਾਨ ਤਾਂ ਮੇਰੇ ਨਾਲ ਗਏ ਨਹੀਂ ਵਿਧਾਨ ਸਭਾ, ਉਹਦਾ ਜਿਹੇ ਜਿਹਾ ਤੁਸੀਂ ਉਹਨਾਂ ਨੂੰ ਪਰੋਸਤਾ ਉਹਨਾਂ ਨੇ ਸੁਣ ਲਿਆ।
ਦਾਤੀ ਦਾ ਵੀ ਦੁੱਖ ਹੁੰਦਾ ਹੈ, ਜਦੋਂ ਟਰਾਲੀ ਛੱਬੀ ਸੌ ਦੀ ਸੀ, ਤੇਰੇ ਪਿੰਡ ਦੀ ਦੋ ਘਰਾਂ ਕੋਲੇ ਸੀ, ਸਾਡੇ ਵਿੱਚ ਢਿੱਲਵਾਂ 'ਚ ਚਾਰ ਘਰਾਂ ਕੋਲੇ ਸਾਡੇ ਕੋਲ ਟਰਾਲੀਆਂ ਸੀ। ਜਿੰਨੀ ਸੰਗਤ ਆਇਓ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਈ ਵੀਰ ਸੋਚਦੇ ਆ ਕਿ ਖਬਨੀ ਸਾਡਾ ਸਰਕਾਰ ਨਾਲ ਕੋਈ ਦੁਸ਼ਮਣੀ ਹੈ। ਪਹਿਲੀ ਗੱਲ, ਤੂੰ ਸਾਡਾ ਭਰਾ ਸੀ, ਕਿਸੇ ਸਮੇਂ ਸਾਡੇ ਚੁੱਲ੍ਹੇ ਤੇ ਸਾਡੇ ਨਾਲ ਇਕੱਠੇ ਰੋਟੀਆਂ ਪਕਾਈਆਂ, ਧਰਨੇ ਦਾ ਸ਼ਰੀਕ ਸੀ। ਜਦੋਂ ਸਾਡੇ ਦਾ ਪਿੰਡ ਆਉਣਾ ਸੀ, ਸਾਡਾ ਸਕੂਲ ਆ, ਸਾਡੀ ਪਿੰਡ ਦੀ ਜ਼ਮੀਨ ਦਿੱਤੀ ਵਾ, ਇੰਨੀ ਫੋਰਸ ਦੀ ਤੈਨੂੰ ਸਾਥੋਂ ਕੀ
ਕੀ ਲੋੜ
ਨਹੀਂ
ਡਰ ਸੀ?
ਸੀ?
ਜੀ, ਮੇਰੀ ਪਹਿਲੀ ਗੱਲ,
ਇੱਕ ਮਿੰਟ ਰਾਮ ਸਿੰਘ, ਗੱਲ ਕਰ, ਸੁਣ ਲੈ ਗੱਲ।
ਉਹ ਵਾਰੀ ਵਾਰੀ ਆਰਾਮ ਨਾਲ।
ਹਾਂ ਹਾਂ,
ਇੰਨੀ ਫੋਰਸ ਦੀ ਮੂਹਰੇ ਸਾਡੀਆਂ ਟਰਾਲੀਆਂ ਉੱਥੇ ਲੋਕਾਂ ਦੀਆਂ ਰੋਕੀਆਂ, ਤੂੜੀ ਦੇ ਦੇਣਾ, ਤੈਨੂੰ ਵੀ ਪਤਾ ਸਾਨੂੰ ਅੱਠ ਸੌ ਰੁਪਏ ਦੀ ਲੇਬਰ ਤੇ ਮਿਲਦਾ ਹੈ।
ਮੈਂ ਤਾਂ
ਪੁਲਿਸ ਵਾਲੇ ਨੇ ਸਾਨੂੰ ਉੱਥੇ ਰੋਕ ਲਿਆ। ਇੰਨੀ ਪੁਲਿਸ ਦੀ ਕੀ ਲੋੜ ਸੀ? ਤੈਨੂੰ ਸਾਥੋਂ ਕਿਹੜਾ ਖਤਰਾ ਹੋ ਗਿਆ?
ਮੇਰੀ ਪਹਿਲੀ ਗੱਲ ਤਾਂ ਇੱਕ ਜੀ ਦੇਖੋ ਦੇਖੋ ਹੁਕਮ ਬਾਈ, ਤੁਸੀਂ ਚਲੋ ਵੀਡੀਓ ਬਣਾ ਕੇ ਵੀ ਭੇਜਣੀ ਹੁੰਦੀ ਹੈ, ਮੇਰੀ ਗੱਲ ਨਹੀਂ ਨਹੀਂ ਮੇਰੀ ਗੱਲ ਸੁਣੋ।
ਨਹੀਂ, ਅਸੀਂ ਨਹੀਂ ਬਣਾਉਂਦੇ,
ਜਦੋਂ ਤੁਸੀਂ ਮੇਰੇ ਕੋਲੇ ਆਏ ਹੋ, ਤੁਹਾਡਾ ਕੋਈ ਵੀ ਨੁਮਾਇੰਦਾ ਨੁਮਾਇੰਦਾ, ਮੈਨੂੰ ਪਹਿਲੀ ਗੱਲ ਤਾਂ ਇਹ ਦੱਸੋ ਵੀ ਮੈਂ ਕਿਸੇ ਨੂੰ ਮਿਲਣ ਤੋਂ ਮਨਾ ਕਰਿਆ?
ਨਹੀਂ ਕਰਿਆ। ਅੱਜ ਕੀ ਹੋ ਗਿਆ ਸੀ?
ਦੂਜ ਨਹੀਂ, ਮੈਂ ਦੇਖੋ ਮੈਂ ਕਿਸੇ ਨੂੰ ਨਹੀਂ ਕਿਹਾ। ਆਹ ਡੀਐਸਪੀ ਗੁਰਵਿੰਦਰ ਸਿੰਘ ਖੜੇ ਨੇ, ਮੈਨੂੰ ਕਹਿੰਦੇ ਵੀ ਜੀ ਯੂਨੀਅਨ ਵਾਲਿਆਂ ਨੇ ਮਿਲਣਾ, ਮੈਂ ਕਿਹਾ ਜਿੱਥੇ ਉਹ ਕਹਿਣਗੇ ਉੱਥੇ ਬੈਠ ਕੇ ਉਹਨਾਂ ਨੂੰ ਮਿਲਾਂਗੇ।
ਠੀਕ ਹੈ ਜੀ, ਅਸੀਂ ਅਗਲਾ ਜਿਹੜਾ ਸਾਡਾ ਸਵਾਲ ਹੈ ਜੀ, ਇੱਕ ਬੇਨਤੀ ਹੈ।
ਦੂਜੀ ਗੱਲ
ਅਸੀਂ ਚੌਦਾਂ ਮਹੀਨੇ ਅੰਦੋਲਨ ਖੜਾ ਕਰਿਆ। ਤੁਸੀਂ ਇੱਥੇ ਪੰਜਾਬ 'ਚ ਪ੍ਰਚਾਰਿਆ ਕਿ ਜਿਹੜੀਆਂ ਮੰਗਾਂ ਨੇ, ਸਾਨੂੰ ਵੀ ਪਤਾ ਹੈ ਪੰਜਾਬ ਸਰਕਾਰ ਕੋਲੇ ਦੁੱਕੀ ਲੈਣ ਦੇਣ ਨੂੰ ਹੈ ਨਹੀਂ ਸੀ, ਇਹ ਮੰਗਾਂ ਸਾਰੀਆਂ ਸੈਂਟਰ ਨਾਲ ਸੀ। ਜਿਹੜੀ ਸਾਡੀ ਐਮਐਸਪੀ ਦੀ ਲੜਾਈ ਹੈ, ਸਵਾਮੀਨਾਥਨ ਦੀ ਰਿਪੋਰਟ ਲੜਾਈ ਹੈ, ਸਾਡੀਆਂ ਜਿਹੜੀਆਂ ਖੇਤੀ ਨਾਲ ਰਿਲੇਟਡ ਮੰਗਾਂ ਹੈ, ਉਹ ਪੰਜਾਬ ਸਰਕਾਰ ਨਹੀਂ ਖਰੀਦਦੀ, ਸੈਂਟਰ ਖਰੀਦਦਾ। ਅਸੀਂ ਉਹ ਚੌਦਾਂ ਮਹੀਨੇ 'ਚ ਅੰਦੋਲਨ ਖੜਾ ਕਰਿਆ, ਅੰਦੋਲਨ ਜਮਾਂ ਪੀਕ ਤੇ ਵਗ ਗਿਆ। ਉਸ ਦਿਨ ਐਂ ਸੀ ਵੀ ਅੱਜ ਚਾਰ ਮੀਟਿੰਗ 'ਚ ਚਾਰ ਘੰਟੇ ਲੱਗੇ, ਪਹਿਲਾਂ ਢਾਈ ਘੰਟੇ 'ਚ ਮੀਟਿੰਗ ਨਿਬੜ ਜਾਂਦੀ ਸੀ, ਵੀ ਅੱਜ ਕੋਈ ਨਾ ਕੋਈ ਸਿੱਟਾ ਨਿਕਲੂ। ਉੱਥੇ ਸੋਡੇ ਮੰਤਰੀਆਂ ਨੇ, ਗੁਰਮੀਤ ਖੁੱਡੀਆਂ ਨੇ ਹਿੱਕ ਥਾਪੜੀ। ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਸਾਡੇ ਫੋਰਸ ਲੱਗੀ ਜਾਂਦੇ ਆ ਨੇੜੇ, ਸਾਡੇ ਫੋਰਸ ਲੱਗੀ ਜਾਂਦੇ। ਮੈਂ ਉਸ ਮੀਟਿੰਗ ਦੇ ਵਿੱਚ ਸੀ। ਸਾਨੂੰ ਬੱਤੀਆਂ ਤੇ ਘੇਰ ਲਿਆ, ਸਾਡੀ ਤਿੰਨ ਸਾਢੇ ਤਿੰਨ ਸੌ ਗੱਡੀ ਤਾਂ ਉੱਥੇ ਫੜ ਕੇ ਸਾਨੂੰ ਤਾਂ ਜੇਲ੍ਹਾਂ 'ਚ ਦੇਤਾ। ਤੇ ਇੱਥੇ ਪਿੰਡਾਂ ਦੇ ਵਿੱਚ ਜਿਹੜਾ ਸਾਡਾ ਮਤਲਬ ਉੱਥੇ ਵਰਕਰਾਂ ਨੇ ਜਾਣਾ ਸੀ ਪਿੰਡਾਂ 'ਚੋਂ, ਜਿਹਨਾਂ ਨੂੰ ਸਾਡੇ ਸੁਨੇਹੇ ਸੀ, ਉਹ ਖਨੌਰੀ ਦਾ ਤੇ ਸੰਭੂ ਤੋਂ ਪੁਲਿਸ ਲਾ ਕੇ ਰੋਕ ਲਈ। ਸਾਡਾ ਉੱਥੇ ਇੰਨਾ ਕੀਮਤੀ ਸਮਾਨ ਲੁੱਟਿਆ, ਸਾਡੀਆਂ ਮੱਛੀ ਹੁੱਕ ਵਾਲੀਆਂ ਟਰਾਲੀਆਂ ਤੁਹਾਡੇ ਐਮਐਲਏ ਨੇ ਚੋਰੀ ਕਰ ਲਈਆਂ।
ਨਹੀਂ, ਦੇਖੋ ਇਹ ਮਸਲਾ, ਇੱਕ ਮਿੰਟ ਇੱਕ ਮਿੰਟ, ਮੇਰੀ ਅਗਲੀ ਗੱਲ ਕਰ ਮੈਂ ਜੇ
ਅਗਲੀ ਗੱਲ ਜੀ, ਸਾਡੇ ਸਾਡੇ ਇਨਵਰਟਰ ਚੋਰੀ ਹੋ
ਨਹੀਂ ਜੀ, ਗੱਲ ਹੈ
ਨਹੀਂ ਮੇਰੀ ਮੇਰੀ ਟਰਾਲੀ ਵਾਲੀ ਗੱਲ ਤਾਂ ਸੁਣ ਲਓ।
ਗਏ, ਸਾਡੇ ਇਨਵਰਟਰ ਚੋਰੀ ਹੋ ਗਏ।
ਦੇਖੋ ਮੇਰੀ ਨਹੀਂ ਨਹੀਂ,
ਫੜੀਆਂ ਜੀ, ਫੜੀਆਂ ਹੋਰ ਤੋਂ।
ਅਸੀਂ ਮੈਂ ਤੁਹਾਨੂੰ ਦੱਸ, ਮੇਰੇ ਕੋਲ ਫੋਨ ਆਇਆ ਵਾ।
ਮੇਰੀ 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 ਗੱਲ ਦੇਖੋ, ਮੇਰੀ ਮੇਰੀ ਗੱਲ ਸੁਣੋ।
ਕੋਈ ਨਾ, ਸੁਣ ਲਓ।
ਇੱਕ ਜਿਹੜਾ ਟਰਾਲੀ ਵਾਲਾ ਮਸਲਾ ਹੋਇਆ, ਮਸਲਾ ਇਹ ਨਹੀਂ ਵੀ ਟਰਾਲੀਆਂ ਚੋਰੀ ਨਹੀਂ ਹੋਈਆਂ, ਪਰ ਗੱਲ ਬਾਈ ਜੀ ਇਹ ਆ, ਉਹ ਕਹਿੰਦੇ ਵੀ ਬਾਈ ਗਰਲਾਲ ਕਹਿੰਦਾ ਉਹ ਟਰਾਲੀਆਂ ਆਪਦੇ ਘਰੇ ਲੈ ਗਿਆ। ਮੈਂ ਕਿਹਾ ਯਾਰ ਇੱਕ ਚੀਜ਼ ਦੇਖੋ, ਮੈਂ ਸਿਰਫ ਇੱਕ ਗੱਲ ਕਹੀ ਕਿ ਯਾਰ ਇੱਕ ਮੁੰਡਾ ਪਹਿਲਾਂ ਉਹ ਇੰਟਰਨੈਸ਼ਨਲ ਕਬੱਡੀ ਖੇਡਿਆ, ਉਹ ਕਰੋੜਾਂ ਦੇ ਇਨਾਮ ਜਿੱਤੇ, ਉਸ ਤੋਂ ਬਾਅਦ ਉਹ ਏਐਸਆਈ ਬਣ ਗਿਆ ਪੰਜਾਬ ਪੁਲਿਸ। ਚਲੋ ਨੌਕਰੀ ਛੱਡ ਕੇ ਉਹ ਰਾਜਨੀਤੀ 'ਚ ਆ ਗਿਆ, ਉਹ ਆ ਬਣ ਗਿਆ ਐਮਐਲਏ ਬਣ ਗਿਆ।
ਐਮਐਲਏ
ਮੈਂ ਉਹਨਾਂ ਨੂੰ ਇੱਕ ਚੀਜ਼ ਕਹੀ, ਮੈਂ ਕਿਹਾ ਯਾਰ ਮੈਨੂੰ ਇੱਕ ਚੀਜ਼ ਦੱਸੋ ਕਿ ਯਾਰ ਇੱਕ ਕਰੋੜਾਂ ਦੇ ਇਨਾਮ ਜਿੱਤਣ ਵਾਲਾ ਖਿਡਾਰੀ ਪੰਜ ਲੱਖ ਦੀਆਂ ਦੋ ਟਰਾਲੀਆਂ ਲੈ ਜੂ? ਅੱਛਾ, ਮੀਡੀਆ ਨੇ ਉਹਨੂੰ ਐ ਉਹ ਕਰਤਾ ਜੀ, ਲਾਭ ਉੱਗੋਕੇ ਨੇ ਐ ਕਹਿੰਦਾ। ਮੈਂ ਉਹਨੂੰ ਸਿਰਫ ਇਹ ਪੁੱਛਿਆ ਸੀ, ਮੈਂ ਕਿਹਾ
ਨਹੀਂ ਸਰ, ਤੁਹਾਡਾ ਬਿਆਨ ਆਇਆ
ਤੁਹਾਡਾ ਬਿਆਨ
ਨਹੀਂ, ਬਿਆਨ ਦੇ ਵਿੱਚ ਇਹ ਨਹੀਂ ਆਇਆ ਮੇਰੇ।
ਨਹੀਂ, ਇਹ ਇਹ
ਸਰ, ਹੈਗਾ ਮੇਰੇ ਫੋਨ 'ਚ, ਮੈਂ ਦਿਖਾ ਦੂੰਗਾ।
ਨਹੀਂ ਬਾਈ ਜੀ, ਫਿਰ ਉਹੀ ਤਾਂ ਮੈਂ ਗੱਲ ਕਹਿਣਾ ਤੁਸੀਂ, ਮੈਂ ਉੱਥੇ ਮੀਡੀਆ ਨਾਲ ਵੀ ਗੱਲ
ਗੱਲ ਵਾਰੀ ਵਾਰੀ ਕਰ ਲਓ ਗੱਲ ਯਾਰ।
ਕੋਈ ਚਿਰ ਨਹੀਂ ਕਰਦੇ।
ਕਰਕੇ ਹਟਿਆ, ਮੈਂ ਮੀਡੀਆ ਨਾਲ ਵੀ ਗੱਲ ਕਰਕੇ ਹਟਿਆ ਵੀ ਕਿਸਾਨ ਤਾਂ ਮੇਰੇ ਨਾਲ ਗਏ ਨਹੀਂ ਵਿਧਾਨ ਸਭਾ, ਉਹਦਾ ਜਿਹੇ ਜਿਹਾ ਤੁਸੀਂ ਉਹਨਾਂ ਨੂੰ ਪਰੋਸਤਾ ਉਹਨਾਂ ਨੇ ਸੁਣ ਲਿਆ। ਮੈਂ ਗੱਲ ਮੀਡੀਆ ਨੂੰ ਕਿਹਾ, ਮੈਂ ਕਿਹਾ ਮੈਨੂੰ ਉਹਨਾਂ ਨੂੰ ਇਹੀ ਪੁੱਛਿਆ, ਮੈਂ ਕਿਹਾ ਮੈਨੂੰ ਐਂ ਦੱਸ ਦਿਓ ਵੀ ਯਾਰ ਇੱਕ ਐਮਐਲਏ ਦੋ ਟਰਾਲੀਆਂ ਚੋਰੀ ਕਰੂ?
ਆਪਣੀ ਬਾਈ ਖੇਤੋਂ ਦਾਤੀ
ਇਹ ਆਹੀ ਮਸਲਾ ਸੀ ਉੱਥੇ।
ਨਹੀਂ। ਐਮਐਲਏ ਸਾਹਿਬ, ਗੱਲ ਇਹ ਹੈ, ਇੱਕ ਸਾਡੀ ਬੇਨਤੀ ਇਹ ਹੈ, ਆਪਣੀ ਦਾਤੀ ਗੁੰਮ ਹੋ ਜੇ, ਦਾਤੀ ਦਾ ਵੀ ਦੁੱਖ ਹੁੰਦਾ। ਜਦੋਂ ਟਰਾਲੀ ਛੱਬੀ ਸੌ ਦੀ ਸੀ, ਤੇਰੇ ਪਿੰਡ ਦੀ ਦੋ ਘਰਾਂ ਕੋਲੇ ਸੀ, ਸਾਡੇ ਵਿੱਚ ਢਿੱਲਵਾਂ 'ਚ ਚਾਰ ਘਰਾਂ ਕੋਲੇ ਸਾਡੇ ਕੋਲ ਟਰਾਲੀਆਂ ਸੀ। ਤੇਰੇ ਅੱਧੇ ਪਿੰਡ ਨੇ ਸਾਡੇ ਸਾਡੀ ਟਰਾਲੀ ਮੰਗ ਮੰਗ ਲੈ ਜਾਂਦਾ ਰਿਹਾ। ਟਰਾਲੀ ਇੱਕ ਇੰਨੀ ਔਖੀ ਬਣਦੀ ਹੈ, ਚਾਹੇ ਕੋਈ ਵੀਹ ਕਿੱਲੇ ਵਾਲਾ, ਤੀਹ ਕਿੱਲੇ ਵਾਲਾ। ਮੈਂ ਸੁਣਦਾ ਸਾਡੀਆਂ ਇੱਕ ਸੌ ਪੈਂਤੀ ਟਰਾਲੀਆਂ ਜਿਹੜੀ ਚੋਰੀ ਹੋਈਆਂ, ਇੱਕ ਸੌ ਪੈਂਤੀ ਟਰਾਲੀਆਂ ਚੋਂ ਸਤਰਾਣੇ ਦਾ ਪੁਲਿਸ ਵਾਲਾ ਸਾਡੀ ਟਰਾਲੀ ਚੋਰੀ ਕਰਦਾ।
ਪਤਾ ਹੀ ਉਹ ਤਾਂ
ਉਹਦੇ ਚਾਚੇ ਦਾ ਮੈਨੂੰ ਫੋਨ ਵੀ ਆਇਆ ਸੀ ਕਿ ਸਾਡੇ ਨਾਲ ਇੱਥੇ ਸਰਪੰਚ ਸਾਹਿਬ ਖੜੇ ਆ ਕਿ ਸਾਡਾ ਕਿਸੇ ਹਿਸਾਬ ਨਾਲ ਹੋ ਜੇ, ਕਿਉਂਕਿ ਸਾਡਾ ਚਾਹੇ ਉਹ ਪੁਲਿਸ ਦਾ ਕਿੱਡੀ ਇੰਸਪੈਕਟਰ, ਸਾਡਾ ਕੰਪਰੋਮਾਈਜ਼ ਨਹੀਂ ਹੁੰਦਾ ਚੋਰ ਨਾਲ।
ਹਾਂ ਹਾਂ ਬਿਲਕੁਲ,
ਚੋਰ ਨਾਲ ਸਾਡੀ ਦੁਸ਼ਮਣੀ, ਮਤਲਬ ਕੋਈ ਦੋਸਤੀ ਨਹੀਂ ਕਿਸੇ ਵਾਸਤੇ।
ਇਹ ਤਾਂ ਹੈ
ਉਹਦੇ ਪੱਖ 'ਚ ਚਲੋ ਤੁਸੀਂ ਕਹਿੰਦੇ ਮੇਰੀ ਮੀਡੀਆ ਨੇ ਉਹ ਬਦਲਦੀ, ਕਿੱਥੇ ਸੋਨੂੰ ਐਂ ਤਾਂ ਬਿਆਨ ਦੇਣਾ ਚਾਹੀਦਾ ਸੀ ਉਹ ਮੇਰੇ ਕਿਸਾਨ ਉੱਥੇ ਲੁੱਟੇ ਗਏ,
ਵੀ ਮੰਦਭਾਗੀ ਹੈ ਇਹ ਗੱਲ, ਮੰਦਭਾਗੀ ਹੈ ਗੱਲ, ਇਹ
ਬਾਈ ਜੀ।
ਮੇਰੇ ਕਿਸਾਨ ਲੁੱਟ ਲਏ,
ਹਾਂ ਜੀ, ਬਹੁਤ
ਮੰਦਭਾਗੀ ਹੈ ਵੀ ਇਹਦੀ ਪੜਤਾਲ ਹੋਣੀ ਚਾਹੀਦੀ ਹੈ ਨਿਰਪੱਖ ਜਾਂਚ, ਕੋਈ
ਮੇਰੇ ਇਨਵਰਟਰ ਨੂੰ ਸੱਤ ਸੌ
ਨਹੀਂ ਯਾਰ ਦੇਖੋ,
ਕਮੇਟੀ
ਸੱਤ ਸੌ ਸੱਠ।
ਜਿਹੜੇ ਜਿਹੜੇ ਪੁਲਿਸ ਵਾਲੇ ਨੇ ਜਿਹੜੇ ਪੁਲਿਸ ਵਾਲੇ ਤੋਂ ਟਰਾਲੀ ਫੜੀ ਹੈ, ਜੇ ਉਹਦੇ ਤੇ ਕਾਰਵਾਈ ਨਹੀਂ ਹੋਈ, ਐ ਨਹੀਂ ਹੈਗਾ
ਬਣਾ ਕੇ, ਕੋਈ ਟੀਮ ਬਣੇ, ਕੋਈ ਪੈਨਲ ਬਣੇ ਜਿਹੜਾ ਇਹਦੀ ਪੜਤਾਲ ਕਰੇ ਵੀ ਕਿੱਥੇ ਕਿੱਥੇ ਨੇ, ਕਿਉਂਕਿ ਥਾਂ ਥਾਂ ਸੀਸੀਟੀਵੀ ਅੱਜ ਕੱਲ੍ਹ ਤਾਂ ਕਹੇ ਨਹੀਂ।
ਜਨਾਬ, ਤੁਹਾਡੀ ਗੱਲ ਇਹ ਆ, ਤੁਹਾਡੀ ਗੱਲ ਅਸੀਂ ਜਮਾਂ ਮੰਨਦੇ ਆ, ਪਰ ਤੁਸੀਂ ਇਹ ਜਿਹੜਾ ਬਿਆਨ ਦੇ ਦਿੱਤਾ ਨਾ ਵੀ ਟਰਾਲੀਆਂ ਜੋਗਰੀ ਰਹਿ ਜਾਂਗੇ, ਮਤਲਬ ਇਹ ਤੁਹਾਡਾ ਬਿਆਨ,
ਬਾਈ ਜੀ।
ਅਸੀਂ ਜਾਵਾਂਗੇ
ਮੇਰੀ ਜਿਹੜੀ ਐ ਨਹੀਂ ਯਾਰ,
ਮਤਲਬ ਇਹ ਤੁਹਾਡਾ
ਕਿਹਦੇ ਕੋਲੇ?
ਜਿਹੜੀ
ਬਿਆਨ ਮਤਲਬ
ਅਸੀਂ ਜਾਂ
ਜਿਹੜੀ ਗੱਲ ਉੱਥੇ
ਸਾਡੇ, ਹਾਂ
ਤਾਂ ਡਿਪਟੀ ਆ ਡਿਪਟੀ ਕੋਲੇ ਜਾਵਾਂਗੇ ਜਾਂ ਤੁਹਾਡੇ
ਨਹੀਂ ਨਹੀਂ ਬਾਈ ਜੀ,
ਹਾਂ,
ਕੋਲੇ ਜਾਵਾਂਗੇ।
ਉਹ ਨੀ ਯਾਰ, ਜਿਹੜੀ ਗੱਲ ਖਾਲਸਾ ਜੀ, ਮੈਂ ਉਹ ਨਹੀਂ ਕਹਿੰਦਾ, ਤੁਸੀਂ ਜੀ ਸੱਦ ਕੇ ਮੇਰੇ ਕੋਲੇ ਆਓ, ਮੈਂ ਤੁਹਾਡਾ ਬੱਚਾ, ਤੁਹਾਡਾ ਭਰਾ।
ਅਸੀਂ ਤਾਂ ਤੁਹਾਡੇ ਕੋਲ ਹੀ ਜਾਣਾ ਜੀ। ਹਾਂ
ਅੱਛਾ ਤੁਸੀਂ ਮੈਨੂੰ ਇਹ ਦੱਸੋ, ਤੁਹਾਡਾ ਕੋਈ ਕੰਮ ਸੀ, ਮੈਂ ਤੁਹਾਨੂੰ ਆਪ ਫੋਨ ਕਰਕੇ ਨਹੀਂ ਕਿਹਾ, ਮੈਂ ਕਿਹਾ ਯਾਰ ਹਾਕਮ ਤੂੰ ਫਾਈਲ ਨਹੀਂ ਫੜਾ ਕੇ ਗਿਆ।
ਉਹ ਗੱਲ ਵੱਖਰੀ ਹੈ ਜੀ, ਵੱਖਰਾ ਮੈਟਰ ਹੈ ਉਹ,
ਮੈਂ ਉਵੇਂ ਨਹੀਂ, ਮੇਰੇ ਉਹ ਉਹ ਮੈਂ ਉਹ ਨਹੀਂ ਕਹਿੰਦਾ।
ਪਰ ਗੱਲ ਇਹ ਹੈ
ਜਦੋਂ ਮੈਂ ਤਾਂ ਯਾਰ ਖੁਦ
ਨਹੀਂ ਆ ਉਹ ਆਪਾਂ ਵੀ ਇਹ ਵੀ ਕਮਿਟਮੈਂਟ ਸੀ,
ਤੁਸੀਂ ਤਾਂ ਗਵਾਂਢੀ,
ਮੈਂ ਤਾਂ ਖੁਦ ਫੋਨ
ਮੈਨੂੰ ਇਹ ਲੱਗਦਾ ਵੀ ਇੱਕੋ
ਸਾਡੇ ਅਸੀਂ ਤਾਂ ਗੱਲ ਹੀ ਨਹੀਂ
ਕਰਕੇ
ਦੇਖੋ ਓਏ ਨਿੱਜੀ
ਕੋਈ।
ਆਪਣੇ ਬੰਦਿਆਂ ਨੂੰ ਕਹਿੰਦਾ ਵੀ ਆਹ ਜਿਹੜੀ ਮੈਂ ਜਿਹੜੀ
ਦੇਖੋ ਪਿੰਡ ਦੇ ਕੰਮ ਕਰਨੇ ਹੁੰਦੇ ਨੇ, ਡਿਊਟੀ ਬਣਦੀ ਹੈ ਆਪਣੀ ਕਰਨੀ ਹੈ,
ਜਦੋਂ ਤੁਸੀਂ
ਮੈਂ ਗੱਲ ਉਹ ਕਹਿੰਦਾ
ਪਰ ਇੱਕ
ਐਮਐਲਏ ਕਰਨਾ ਤੁਸੀਂ ਕਰਨੇ
ਜਿਹੜੀ
ਵੀ ਮੈਨੂੰ ਮੈਨੂੰ ਇਹ ਲੱਗਦਾ
ਆ।
ਨਹੀਂ ਨਹੀਂ ਉਹ ਮੈਂ ਨਹੀਂ ਬਾਈ, ਜਿਹੜੀ
ਵੀ ਦੇਖੋ ਇੱਕ ਵੀ ਵਾਰ ਗੱਲ ਪੁੱਟ ਨਹੀਂ ਹੋਈ ਤੁਹਾਡੇ ਤੋਂ ਵੀ ਹਜੇ ਤੱਕ ਕਿ ਵਿਧਾਨ ਸਭਾ ਦੇ ਵਿੱਚ ਜਾਂ ਕਿਤੇ ਵੀ ਕਿ ਪੰਜਾਬ ਦੇ ਵਿੱਚ ਬੇਰੁਜ਼ਗਾਰੀ ਦਾ ਆਲਮ ਇਹ ਹੈ ਤੇ ਅਸੀਂ ਬੇਰੁਜ਼ਗਾਰਾਂ ਨਾਲ ਉਦੋਂ ਵਾਅਦੇ ਕੀਤੇ ਆ ਚੋਣਾਂ ਵੇਲੇ ਕਿ ਜਿਹੜੇ ਪਿਛਲੀਆਂ ਸਰਕਾਰਾਂ ਦੇ ਮੌਕੇ ਧਰਨੇ ਲਾਉਂਦੇ ਓਵਰੇਜ ਹੋ ਗਏ ਉਹਨਾਂ ਲਈ ਵਾਸਤੇ ਮੌਕਾ ਦੇਵਾਂਗੇ।
ਬਾਈ ਜੀ ਮੈਂ
ਇੱਕ ਵੀ ਸਵਾਲ ਤੁਹਾਡਾ ਕਦੇ ਮੀਡੀਆ 'ਚ, ਕਦੇ ਵਿਧਾਨ ਸਭਾ ਦੇ ਵਿੱਚ ਕਦੇ ਨਹੀਂ ਆਇਆ, ਹਾਲਾਂਕਿ ਆਪਾਂ ਨਿੱਜੀ ਤੌਰ ਤੇ ਤੁਸੀਂ ਕਮਿਟਮੈਂਟ ਕੀਤੀ ਸੀ ਚੋਣਾਂ ਤੋਂ ਪਹਿਲਾਂ ਜਦੋਂ ਆਪਾਂ ਮੌਕਾ ਦਿੱਤੇ ਆ।
ਤੁਸੀਂ ਵਿਧਾਨ ਸਭਾ ਦੇ ਵਿੱਚ ਤੁਸੀਂ ਮੇਰਾ ਰਿਕਾਰਡ ਕਢਾ ਕੇ ਦੇਖ ਲਓ, ਮੇਰਾ ਮੈਂ ਸਿਰਫ ਡੇਢ ਤੋਂ ਦੋ ਮਿੰਟ ਬੋਲਦਾ ਤੇ ਮੈਂ ਕੋਈ ਫਾਲਤੂ ਗੱਲ ਵੀ ਨਹੀਂ ਬੋਲਦਾ, ਸਿਰਫ ਲੋਕਾਂ ਦੀ ਉੱਥੇ ਜਿਹੜੀ ਗੱਲ ਕਰਨੀ। ਅੱਜ ਤਾਈਂ ਮੇਰੇ ਜਿਹੜੇ ਸਵਾਲ ਲੱਗੇ ਨੇ ਤੁਸੀਂ ਰਿਕਾਰਡ ਕਢਾ ਕੇ ਦੇਖ ਲਓ। ਦੂਜੀ ਗੱਲ, ਮੈਂ ਸੀਐਮ ਸਾਹਿਬ ਨੂੰ ਇਹ ਚਿੱਠੀ ਵੀ ਆਲਰੇਡੀ ਲਿਖੀ ਹੈ ਕਿ ਜੀ ਅਸੀਂ ਜਿਹੜੀ ਹੇਠਲੀ ਉਮਰ ਹੱਦ ਹੈ ਉਹਨੂੰ ਖਤਮ ਹੀ ਕਰ ਦਿਓ।
ਕਿਉਂਕਿ ਮੀਡੀਆ ਸਾਹਮਣੇ
ਨਹੀਂ, ਮੈਂ ਮੇਰੀ
ਇੱਕ ਮਿੰਟ ਜੀ,
ਮੈਂ ਮੈਂ ਦੇਖੋ ਮੈਂ ਮੀਡੀਆ ਸਾਹਮਣੇ ਬੇਨਤੀ ਕਰਦਾ, ਦੇਖੋ ਅਠਾਰਾਂ ਸਾਲ ਦਾ ਕੋਈ ਵੀ ਬੀਐਡ ਨਹੀਂ ਕਰਦਾ, ਬਾਈ ਸਾਲ ਦਾ ਬੀਐਡ ਕਰੂਗਾ,
ਮੇਰੀ ਨਹੀਂ ਬਾਈ ਜੀ, ਬਾਈ ਮੇਰੀ ਮੇਰੀ ਗੱਲ ਹੁਣ ਮੇਰੀ ਤਾਂ ਗੱਲ ਸੁਣ ਲਓ, ਮੇਰੀ ਤਾਂ ਗੱਲ ਸੁਣ ਲਓ।
ਸੁਣੋ ਸੁਣੋ
ਮੈਂ ਸੀਐਮ ਸਾਹਿਬ ਨੂੰ ਆਲਰੇਡੀ ਚਿੱਠੀ ਲਿਖੀ ਆ ਕਿ ਜਿਹੜੀ ਨੌਕਰੀਆਂ ਦੀ ਹੇਠਲੀ ਉਮਰ ਹੱਦ ਆ, ਇਹਨੂੰ ਖਤਮ ਹੀ ਕਰ ਦਿਓ, ਤਾਂ ਉਹ ਓਵਰੇਜ ਹੋਣ ਵਾਲਾ ਮਸਲਾ ਹੀ ਨਹੀਂ। ਜੇ ਦੇਖੋ ਇਹ ਚੀਜ਼ਾਂ, ਇਹ ਫੈਸਲੇ ਐ ਇੱਕੇ ਦਮ ਨਹੀਂ ਬਈ, ਇੱਕੇ ਦਮ ਨਹੀਂ ਨਾ ਲਏ ਜਾਂਦੇ।
ਕਿਉਂਕਿ ਪੈਨਸ਼ਨ ਦਾ ਕੋਈ ਹੈ ਹੀ ਨਹੀਂ।
ਕੋਈ ਚੀਜ਼ ਅਸੀਂ ਕੰਮ ਕਰਦੇ ਹਾਂ ਹੌਲੀ ਹੌਲੀ।
ਨਹੀਂ ਜੀ, ਮੈਡੀਕਲ 'ਚ ਦੇਖੋ ਕੋਈ ਮੰਗ ਹੀ ਨਹੀਂ ਕੀਤੀ ਕਿਸੇ ਨੇ, ਡਾਕਟਰਾਂ ਦੀ ਉਮਰ ਵਧਾ ਕੇ ਪੈਂਹਠ ਕਰਤੀ, ਬਾਹਠ ਜਾਂ ਪੈਂਹਠ ਕਰਤੀ।
ਮੈਂ ਉਹੀ ਕਹਿਣਾ
ਹਾਲਾਂਕਿ ਵਧਾਉਣੀ ਤਾਂ ਉਹਨਾਂ ਨੂੰ ਚਾਹੀਦੀ ਹੈ ਬੇਰੁਜ਼ਗਾਰਾਂ ਨੂੰ, ਵਧਾਤੀ ਉੱਪਰਲੀ ਜਿਨ੍ਹਾਂ ਨੇ ਰਿਟਾਇਰਮੈਂਟਸ ਤੇ, ਕਿਉਂਕਿ ਉਹ ਤਾਂ ਜੇ ਜਿੰਨਾ ਚਿਰ ਉਹ ਸਰਵਿਸ 'ਚ ਬੈਠੇ ਹੈ, ਨਵਿਆਂ ਨੂੰ ਤਾਂ ਫਿਰ ਪੋਸਟਾਂ ਖਾਲੀ ਸ਼ੋਅ ਹੋਣੀਆਂ ਨਹੀਂ ਨਾ।
ਆਪਾਂ ਆਉਣ ਵਾਲੇ ਸਮੇਂ 'ਚ ਵੀ ਕਰਾਂਗੇ।
ਉਹ ਕੋਈ ਮੰਗ ਹੀ ਨਹੀਂ ਕੀਤੀ ਕਿਤੇ ਵੀ।
ਮੈਂ ਖੁਦ ਦੇਖੋ, ਜੇ ਮੈਂ ਇੱਥੋਂ ਤੁਹਾਡੇ ਵਾਂਗੂ ਬੇਰੁਜ਼ਗਾਰੀ ਨਾਲ ਲੜਦਾ ਗਿਆ ਤਾਂ ਮੈਂ ਤੁਹਾਨੂੰ ਕਿਹਾ ਵੀ ਹੇਠਲੀ ਉਮਰ ਹੱਦ ਖਤਮ ਕਰੋ। ਉਹਦਾ ਕਾਰਨ ਕੀ ਹੈ ਕਿ ਜੇ ਹੇਠਲੀ ਉਮਰ ਖਤਮ ਹੋ ਜੂ ਤਾਂ ਬੰਦਾ ਭਾਵੇਂ ਪੰਦਰਾਂ ਸਾਲ ਨੌਕਰੀ ਕਰੇ, ਭਾਵੇਂ ਵੀਹ ਸਾਲ, ਭਾਵੇਂ ਦੋ ਸਾਲ ਕਰ ਲੇ, ਜਦੋਂ ਐਲੀਜੀਬਲ ਆ ਉਹ ਆਪਦਾ ਅਪਲਾਈ ਕਰੇ, ਟੈਸਟ ਪਾਸ ਕਰੇ, ਹਾਂ ਭਾਵੇਂ ਭਾਵੇਂ ਦੋ ਤੇ ਕਰ ਲੇ।
ਜਦੋਂ ਅਠਵੰਜਾ ਦਾ ਅਠਵੰਜਾ ਦਾ ਹੋ ਗਿਆ ਪਾਸ ਆਊਟ, ਰਿਟਾਇਰ ਹੋ ਰਿਟਾਇਰ ਹੋ ਜਾਊਗਾ।
ਸੋ ਇਹ ਚੀਜ਼ ਆਪਾਂ ਮੈਂ ਆਲਰੇਡੀ ਔਰ ਆਉਣ ਵਾਲੇ ਸਮੇਂ 'ਚ ਆਪਾਂ ਇਹਨੂੰ ਠੀਕ ਵੀ
ਪਰ ਮੈਂ ਬੇਨਤੀ ਦੁਬਾਰਾ ਕਰਦਾ ਕਿ ਤਿੰਨ ਸਾਲਾਂ ਦੇ ਵਿੱਚ ਇੱਕ ਵੀ ਭਰਤੀ ਸਿੱਖਿਆ ਦੇ ਵਿੱਚ ਨਹੀਂ ਹੋਈ। ਮੈਂ ਦਾਅਵੇ ਨਾਲ ਕਹਿਣਾ, ਕਿਤੇ ਬੈਠ ਕੇ ਆਪਾਂ
ਉਹਦਾ ਫਿਰ ਉਹਦਾ
ਸਰ, ਇੱਕ ਅਸੀਂ ਹੋਰ ਬੇਨਤੀ ਕਰਦੇ ਹਾਂ ਕਿ ਦੇਖੋ, ਆਪਣੇ ਪੰਜਾਬ ਦੇ ਵਿੱਚ ਹਜ਼ਾਰਾਂ ਕਿੱਲਾ ਕਣਕ ਦਾ ਮੱਚ, ਤੇ ਜਦੋਂ ਕਿਸਾਨ ਪਰਾਲੀ ਨੂੰ ਅੱਗ ਲਾਉਂਦਾ, ਉਦੋਂ ਤਾਂ ਤਾਂ ਸੈਟਲਾਈਟ ਮਤਲਬ ਦੋ ਮਿੰਟਾਂ ਦੇ ਵਿੱਚ ਮੁਲਾਜ਼ਮ ਪੁਲਿਸ ਤੋਂ ਪਹੁੰਚ ਜਾਂਦੀ ਹੈ,
ਚਰਚਾ ਕਰ ਲਓ, ਇੱਕ ਵੀ ਭਰਤੀ ਨਹੀਂ ਹੋਈ।
ਨੋਡਲ ਅਫਸਰ ਆ ਜਾਂਦੇ ਆ,
ਮਹਿਕਮਾ ਉਹਦੀ ਆ ਜਾਂਦਾ। ਵੀ ਮਤਲਬ ਹਜ਼ਾਰਾਂ ਕਿੱਲਾ ਮੱਚ ਗਿਆ, ਵੀ ਨਾ ਤਾਂ ਸੀਐਮ ਸਾਹਿਬ ਦਾ ਕੋਈ ਬਿਆਨ ਆਇਆ, ਨਾ ਕਿਸੇ ਐਮਐਲਏ ਦਾ ਬਿਆਨ ਆਇਆ, ਕੋਈ ਮੁਆਵਜ਼ੇ ਦਾ
ਕੋਈ ਮੁਆਵਜ਼ੇ ਦਾ ਐਲਾਨ।
ਦੇਖੋ ਆਪਣੀ ਆਪਣੀ ਸਰਕਾਰ ਨੇ ਬਾਰਾਂ ਹਜ਼ਾਰ ਤੋਂ ਇਹਨੂੰ ਸੋਲਾਂ ਹਜ਼ਾਰ ਕਰਿਆ ਹੈ ਨਾ ਮੁਆਵਜ਼ੇ ਦੀ ਰਾਸ਼ੀ ਨੂੰ।
ਬਿਆਨ ਨਹੀਂ ਆਇਆ। ਵੀ
ਔਰ ਦੇਖੋ ਮੈਂ ਤਾਂ ਬਣਦੇ ਸਾਰ ਆਪਣੇ ਫਾਇਰ ਬ੍ਰਿਗੇਡ ਦਾ ਸਟੇਸ਼ਨ ਹੈ ਨਹੀਂ ਸੀਗਾ, ਸਰਕਾਰ ਬਣੀ ਨੂੰ ਮੈਨੂੰ ਲੱਗਦਾ ਛੇ ਕੁ ਮਹੀਨੇ ਹੋਏ ਸੀ, ਤਾਂ ਸੀਐਮ ਸਾਹਿਬ ਨੂੰ ਕਹਿ ਕੇ ਆਪਾਂ ਪਹਿਲਾਂ, ਕਿਉਂਕਿ ਆਪਾਂ ਸਾਰੀ ਇਹੋ ਕਰਦੇ ਰਹੇ ਹਾਂ ਵੀ ਯਾਰ ਫਸਲਾਂ ਮੱਚ ਜਾਂਦੀਆਂ, ਤਾਂ ਸਰਕਾਰ ਬਣਦੇ ਛੇ ਮਹੀਨਿਆਂ ਦੇ ਵਿੱਚ ਵਿੱਚ ਆਪਾਂ ਫਾਇਰ ਸਟੇਸ਼ਨ ਆ ਜਿਹੜਾ ਉਹ ਆਪਣੇ ਤਪੇ ਮੰਡੀ ਜਿਹੜਾ ਅਲਾਟ ਕਰਵਾਇਆ ਹੈ ਨਾ। ਤਿੰਨ ਗੱਡੀਆਂ ਵੀ ਆਪਣੇ ਕੋਲ ਹੈਗੀਆਂ। ਭਦੌੜ ਲਈ ਵੀ ਮੇਰੀ ਜੱਦੋ ਜਹਿਦ ਆ ਵੀ ਜਿਹੜਾ ਆਪਾਂ ਭਦੌੜ ਲਈ ਵੀ ਫਾਇਰ ਸਟੇਸ਼ਨ ਆ ਜਿਹੜਾ ਉਹ ਉਹ ਮਨਜ਼ੂਰ ਕਰਾ ਲਈਏ। ਔਰ ਦੂਸਰੀ ਗੱਲ ਜਿਹੜੀ ਇਹ ਹੈਗੀ ਹੈ ਕਿ ਜ਼ਰੂਰ ਆਪਾਂ ਇਸ ਚੀਜ਼ ਤੇ ਉਹਨਾਂ ਨੂੰ ਕਵਾਂਗੇ ਕਿ ਜਿਹੜਾ ਜੇ ਅਸੀਂ ਜਦੋਂ ਟੀਮ ਬਿਠਾਉਣੇ ਆ ਤਾਂ ਉਹ ਹੁਣ ਵੀ ਬਿਠਾ ਦਈਏ, ਤਾਂ ਕਿ ਜੇ ਕਿਤੇ ਅੱਗ ਲੱਗਦੀ ਹੈ ਤਾਂ ਇਮੀਡੀਏਟਲੀ ਜਿਹੜੇ ਸਾਡੇ ਸੁਰੱਖਿਆ ਜਿਹੜੇ ਫਾਇਰ ਬ੍ਰਿਗੇਡ ਦੇ ਕੰਮ ਨੇ
ਬਹੁਤ ਸੋਚਣ ਵਾਲੀ ਗੱਲ ਹੈ ਜੀ ਇਹ।
ਨਾਲ ਜੀ ਗੱਲ ਇਹ ਹੈ, ਪਹਿਲੀਆਂ ਸਰਕਾਰਾਂ ਬਾਦਲ ਕੇ ਅੱਠ ਦਿੰਦੇ ਸੀ, ਚੰਨੀ ਕੇ ਬਾਰਾਂ, ਪੰਦਰਾਂ, ਸਤਾਰਾਂ ਤੱਕ ਵੀ ਗਏ।
ਉਹ ਪਹੁੰਚ ਸਕਣ।
ਤੁਸੀਂ ਮੁਆਵਜ਼ਾ ਜਦੋਂ ਕਿਸਾਨ ਦਾ ਮੱਚਦਾ, ਉਹਦੇ ਕੋਲ ਕੋਈ ਚਾਰਾ ਨਹੀਂ ਬਚਦਾ ਸਿਵਾਏ ਸਲਫਾਸ ਤੋਂ। ਤੁਸੀਂ ਐਲਾਨ ਤਾਂ ਕਰੋ, ਜਿਵੇਂ ਹਲਕੇ ਭਦੌੜ 'ਚ ਹੁੰਦੀ ਆ ਜਾਂ ਮਹਿਲ ਬਰਨਾਲੇ ਜ਼ਿਲ੍ਹੇ 'ਚ ਹੁੰਦੀ ਆ, ਵੀ ਅਸੀਂ ਭਾਈ ਤੁਹਾਨੂੰ ਮੁਆਵਜ਼ਾ ਦੇਵਾਂਗੇ, ਕੁਛ ਨਾ ਕੁਛ ਠੰਡ ਤਾਂ ਪੈਂਦੀ ਹੈ।
ਇਨਸਾਨ ਦੇ ਕਾਲਜੇ ਠੰਡ ਤਾਂ ਪਵੇ।
ਤੁਸੀਂ ਇਕੱਲੀਆਂ ਫੋਟੋਆਂ ਕਰਾ ਕੇ ਮੋੜ ਨਾਭੇ ਆ ਗਏ। ਅੱਜ ਤੱਕ ਉਹਨਾਂ ਦੀ ਫਾਈਲ ਘਸ ਘਸ, ਮੈਂ ਉਹ ਗਿਆਰਾਂ ਇੱਕੀ ਨੰਬਰ ਹੈ ਫਾਈਲ ਦਾ, ਮੈਂ ਲੈ ਲੈ ਚੰਡੀਗੜ੍ਹ ਵੀ ਗਿਆ। ਉਸ ਸਮੇਂ ਇੱਥੇ ਡਿਪਟੀ ਵੀ ਇੱਕ ਇਨਸਾਨ ਸੀ ਤੇ ਤਹਿਸੀਲਦਾਰ ਮੇਰੇ ਮਾਮੇ ਦਾ ਪੁੱਤ ਸੀ। ਉਹਨਾਂ ਦੋਨਾਂ ਦੇ ਬੰਦਿਆਂ ਨੇ ਜ਼ੋਰ ਲਾਇਆ ਪੂਰਾ ਉਹ ਫਾਈਲ ਨੂੰ। ਅਸੀਂ ਚੰਡੀਗੜ੍ਹ ਅਸੀਂ ਚੰਡੀਗੜ੍ਹ ਭੇਜਦੇ ਰਹੇ, ਉੱਥੋਂ ਫਾਈਲ ਆਉਂਦੀ ਰਹੀ। ਜੇ ਉਹ ਕਹਦੇ ਵੀ ਪ੍ਰਸ਼ਾਸਨ ਨੇ ਜਾਂ ਤਹਿਸੀਲਦਾਰ ਨੇ ਨਹੀਂ ਕਰਿਆ, ਤਹਿਸੀਲਦਾਰ ਦੀ ਗੱਡੀ ਚੰਡੀਗੜ੍ਹ ਜਾਂਦੀ ਰਹੀ, ਅੱਜ ਤੱਕ ਪੰਜੀ ਨਹੀਂ ਆਈ। ਉਹਦੇ ਗਿਆਰਾਂ ਕਿੱਲੇ ਕਣਕ ਦੇ ਮੱਚ।
ਚਲੋ ਉਹ ਦੇਖੋ ਜੇ ਨਹੀਂ ਆਈ ਤਾਂ ਉਹਦੇ ਬਾਰੇ ਮੈਂ ਤੁਹਾਨੂੰ ਕਨਫਰਮ ਕਰਦਾ, ਪਤਾ ਕਰ
ਅਸੀਂ ਤੁਹਾਨੂੰ ਬੇਨਤੀ ਇਹ ਕਰਦੇ ਹਾਂ, ਜਿਹਦਾ ਨੁਕਸਾਨ ਹੁੰਦਾ ਉਹ ਹੋਵੇ, ਜਿਹੜਾ ਸਾਡੇ ਮੋਰਚੇ ਦੀ ਮੋਰਚੇ ਦਾ ਨੁਕਸਾਨ ਹੋਇਆ।
ਤੁਹਾਡੇ ਕੋਲੇ ਸਮਾਂ ਹੈਗਾ ਜੀ, ਤੁਹਾਨੂੰ ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਵੀ ਤੁਹਾਡੇ ਕੋਲੇ ਸਮਾਂ ਹੈਗਾ।
ਬੰਦਾ ਚੰਗਾ ਤੂੰ, ਪਰ ਤੇਰੇ ਚ ਆਹ ਖਾਮੀਆਂ ਤੈਨੂੰ ਦੱਸਦੇ ਆ।
ਹਾਂ, ਪਰ ਹੈਗੀਆਂ ਜੀ, ਤੁਹਾਨੂੰ ਮੰਨਣੀਆਂ ਪੈਣਗੀਆਂ, ਖਾਮੀਆਂ ਹੈਗੀਆਂ ਤੁਹਾਡੇ
ਨਹੀਂ ਮੇਰੀ ਮੇਰੇ 'ਚ ਤਾਂ ਮੇਰੇ 'ਚ ਤਾਂ ਖਾਮੀ ਨਹੀਂ, ਮੇਰੇ 'ਚ ਮੇਰੇ 'ਚ ਦੇਖੋ
ਸਾਨੂੰ
'ਚ।
ਮੈਂ ਦੇਖੋ ਮੈਂ ਆਪਦੀ ਖਾਮੀ ਮੰਨਦਾ।
ਭਰਪਾਈ।
ਹੁਣ ਮੇਰੀ ਇੱਕ ਖਾਮੀ ਵੀ ਸੁਣ ਲਓ।
ਹਾਂ ਹਾਂ
ਜਦੋਂ ਮੈਂ ਤੁਹਾਡੇ ਪਿੰਡੋਂ ਬਜ਼ੁਰਗਾਂ ਦੇ ਘਰੇ ਬੈਠਾ ਸੀ, ਮੈਂ ਨਾਮ ਭੁੱਲ ਗਿਆ ਉਹਨਾਂ ਦਾ, ਸਾਰੇ ਅਕਾਲੀ ਦਲ ਦੇ ਬੰਦੇ ਸੀ, ਚਲੋ ਪੁਰਾਣੇ ਕਿਸੇ ਨਾ ਕਿਸੇ ਪਾਰਟੀਆਂ 'ਚ ਜੁੜੇ ਹੋਏ।
ਚਲੋ
ਮੈਨੂੰ ਨਹੀਂ ਪਤਾ ਵੀ ਵਾਕਈ ਪਿਛੋਕੜ ਬਾਦਲ ਸਾਹਿਬ ਦਾ ਇਸ ਪਿੰਡ ਦਾ ਹੈਗਾ ਕਿ ਨਾ। ਤੁਸੀਂ ਸਾਰੇ ਪ੍ਰਚਾਰ ਦਿਓ ਕਿ ਭਾਈ ਬਾਦਲ ਸਾਹਿਬ ਦਾ ਪਿਛੋਕੜ ਹੈ ਇਸ ਪਿੰਡ ਦਾ, ਠੀਕ ਹੈ ਜੀ।
ਬਿਲਕੁਲ ਜੀ, ਬਿਲਕੁਲ ਬਹੁਤ ਕੁਝ ਦਿੱਤਾ।
ਉਹਨੇ ਸਮਾਨ ਦਿੱਤਾ ਵਾਲਾ ਜੀ ਗੱਲ ਦਾ
ਤੇ ਉਹ ਬਾਪੂ ਮੈਨੂੰ ਸਾਰੇ ਕਹਿੰਦੇ ਕਹਿੰਦੇ ਪੁੱਤ ਸਾਡਾ ਕੰਮ ਹੈ। ਮੈਂ ਕਿਹਾ ਬਾਪੂ ਹੋ ਜਾਊਗਾ। ਉਹ ਕਹਿੰਦੇ ਪੁੱਤ ਜ਼ਬਾਨ ਦੇਣ ਤੋਂ ਪਹਿਲਾਂ ਇਹ ਦੇਖ ਲੈ ਵੀ ਸਾਡੇ ਪਿੰਡ ਦੇ ਮੁੱਖ ਮੰਤਰੀ ਤੋਂ ਕੰਮ ਨਹੀਂ ਹੋਇਆ।
ਠੀਕ ਹੈ,
ਮੈਂ ਕਿਹਾ ਬਾਪੂ ਆ ਸੁਖਦੇਵ ਸਰਪੰਚ, ਮੈਂ ਕਿਹਾ ਬਾਪੂ ਮੁੱਖ ਮੰਤਰੀ ਦੀ ਗੱਲ ਛੱਡੋ, ਮੈਂ ਤੁਹਾਨੂੰ ਕਹਿ ਤਾ ਨਾ ਜੇ ਲਾਭ ਸਿੰਘ ਉੱਗੋਕੇ ਨਾ ਕਰਾ ਸਕਿਆ ਤਾਂ ਅਗਲੀ ਵਾਰੀ ਤੁਹਾਡੇ ਪਿੰਡ ਵੋਟਾਂ ਮੰਗਣ ਨਹੀਂ ਵੜਦਾ।
ਭਰਾ ਜੀ ਮੇਰਾ ਤਾਏ ਦਾ ਪੁੱਤ ਮੇਰਾ।
ਠੀਕ ਹੈ ਜੀ।
ਬਿਲਕੁਲ।
ਤਿੰਨ ਮਹੀਨਿਆਂ ਦੇ ਵਿੱਚ ਵਿੱਚ ਅੜਤਾਲੀ ਕਰੋੜ ਰੁਪਈਆ ਸਹਿਣੇ ਰਜਵਾਹੇ ਨੂੰ ਜੇ ਨਹੀਂ ਪਾਸ ਕਰਾ ਕੇ ਦਿੱਤਾ ਤਾਂ ਇਹ ਮੇਰੀ ਵੱਡੀ ਖਾਮੀ ਆ ਵੀ ਭਾਈ ਜਿਹੜਾ ਕੰਮ ਬਾਦਲ ਨਹੀਂ ਕਰ ਸਕਿਆ ਉਹ ਤੁਹਾਡੇ ਪੁੱਤ ਨੇ, ਤੁਹਾਡੇ ਭਰਾ ਨੇ ਕਰਤਾ।
ਜਿੱਦੇ ਪਾਣੀ ਆ ਗਿਆ, ਜਿੱਦੇ ਸਾਡੇ ਪਾਣੀ ਆ ਗਿਆ
ਸਾਡੇ ਜੀ
ਨਹੀਂ ਐ ਐ ਨਹੀਂ, ਐ ਨਹੀਂ, ਹਾਂ ਨਾ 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 ਐ ਨਹੀਂ, ਐ ਨਹੀਂ, ਐ ਨਹੀਂ ਹਾਕਮ ਭਾਈ, ਐ ਨਹੀਂ ਫਿਰ ਗੱਲ ਮੇਰੀ
ਉੱਗੋ ਮੌੜਾਂ ਦੇ ਢਿੱਲਵਾਂ, ਜਿੱਦੇ ਪਾਣੀ ਆ ਗਿਆ ਅਸੀਂ ਕਹਿ ਦਾਂਗੇ ਵੀ ਲਾਭ ਸਾਡੇ ਪਾਣੀ ਲਿਆਤਾ, ਪਾਣੀ ਹਜੇ ਆਇਆ ਨਹੀਂ। ਉਹ
ਨਹੀਂ, ਐ ਤਾਂ ਦੇਖੋ ਜੀ,
ਨਹੀਂ ਆਏ
ਮੇਰੀ ਮੇਰੀ ਗੱਲ
ਕਰੋੜਾਂ ਰੁਪਏ ਕਰੋੜਾਂ
ਅਸੀਂ ਤੁਹਾਨੂੰ
ਸੁਣੋ।
ਰੁਪਏ
ਕਹਿਣਾ ਜੀ,
ਅਸੀਂ
ਸੁਵਿਧਾ ਕੇਂਦਰਾਂ ਤੇ ਲਾਏ ਸੀ ਉਹਨਾਂ ਨੇ,
ਨਹੀਂ ਮੇਰੀ
ਅਸੀਂ ਦਿੱਤਿਆਂ ਨੂੰ ਕੀ ਕਰੀਏ?
ਸਾਂਝ ਕੇਂਦਰਾਂ ਤੇ, ਉਹ ਜੱਟੇ ਹਸਤੀ ਬਣ ਚੁੱਕੇ। ਹਾਲਾਂਕਿ ਪੈਸਾ ਪੰਜਾਬ ਦੇ ਲੱਗਿਆ ਨਾ, ਖਰਚਾ ਤਾਂ ਪੰਜਾਬ ਦਾ ਹੀ ਹੋਇਆ।
ਪਾਣੀ ਤਾਂ ਅਜੇ ਪਾਣੀ ਆਏ ਤਾਂ ਅਸੀਂ ਤੇਰਾ ਸਾਵਾ ਸਿੰਘ ਕਰੀਏ, ਪਾਣੀ ਤਾਂ ਆਇਆ ਨਹੀਂ।
ਜੇ ਆਪਾਂ ਖਰਚਾ ਕਰਕੇ ਛੱਡਤਾ, ਜਿਹੜਾ ਉਹ ਸਾਂਝ ਕੇਂਦਰ ਪਏ ਆ ਬਣੇ ਹੋਏ ਨੇ, ਉਹ ਜੱਟੇ ਆਰ ਓ ਲੱਗੇ ਆ, ਆਰ ਓ ਬੰਦ ਪਏ
ਐ ਨਹੀਂ, ਐ ਨਹੀਂ, ਦੇਖੋ ਦੇਖੋ
ਕਿਹੜਾ ਪਿੰਡ ਵੀ ਪਾਣੀ ਬਿਨਾਂ ਪਿਆ ਮਰਦਾ?
ਨੇ, ਆਰ ਓ ਬੰਦ ਪਏ ਆ, ਸਾਂਝ ਕੇਂਦਰ ਬੰਦ ਪਏ ਆ।
ਢਿੱਲਵਾਂ ਮੌੜ ਉੱਗੋ ਕੇ
ਪੈਸਾ ਲਾ ਕੇ ਰੱਖ ਦੇਣਾ ਜਦੋਂ ਤੱਕ ਪੈਸਾ ਯੂਟਿਲਾਈਜ਼ ਨਹੀਂ ਹੁੰਦਾ, ਹਨਾ?
ਮੇਰੀ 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 ਇੱਕ ਇੱਕ ਮਿੰਟ, ਦੇਖੋ ਤੁਸੀਂ ਤੁਸੀਂ ਮੇਰੀ ਗੱਲ ਸੁਣੋ।
ਬੇਨਤੀ ਹੈ ਵੀ ਉਹ ਖਾਲੀ ਪਏ ਨੇ
ਐਮਐਲਏ ਸਾਹਿਬ, ਇੱਕ ਵੱਡੀ ਸਮੱਸਿਆ ਸਾਡੇ ਕੱਸੀ ਦੇ ਪਾਣੀ ਦੀ।
ਆ ਇੱਕ ਤਾਂ ਇੱਕ ਮਿੰਟ, ਇੱਕ ਮਿੰਟ ਬਜ਼ੁਰਗ, ਇੱਕ ਇੱਕ ਮਿੰਟ। ਆਪਣੀ ਕੱਸੀ ਹਲੇ ਨਹੀਂ ਬਣੀ, ਇੱਕ ਢਿੱਲ ਵਾਲੀ ਨਹੀਂ ਬਣੀ।
ਆ ਉਹਨੇ ਉੱਗੋ ਵਾਲੇ ਤੇ ਇਹ ਮੌੜ ਵਾਲੇ ਤਿੰਨਾਂ
ਉਹਦੇ ਤੇ ਰਜਵਾਹੇ ਤੇ ਪੰਜ ਮਾਈਨਰਾਂ ਨੇ, ਰਜਵਾਹਾ ਬਣ ਗਿਆ, ਤਿੰਨ ਮਾਈਨਰਾਂ ਬਣ ਗਈਆਂ। ਹੁਣ ਆਹ ਵਾਹਣ ਵਿਹਲਾ ਹੋ ਜਾਊਗਾ ਤੇ ਜੇ ਨਾ ਬਣੀ ਆ ਮੈਨੂੰ ਫੇਰ ਕਿਹੋ। ਜਿਹੜੀ ਗੱਲ ਤੁਸੀਂ ਕਿਹਾ ਆ ਫੜਿਓ, ਢਿੱਲਵਾਂ ਮੌੜਨਾ ਪੱਖੋ ਕਲਾਂ, ਢਿੱਲਵਾਂ, ਕੋਟਬੰਨਾ, ਕਾਲੇ ਕੇ ਬੰਦ ਪਏ ਨੇ ਜਿਹੜੇ ਆਪਣੇ ਸੁਵਿਧਾ ਕੇਂਦਰ।
ਜੀ।
ਇਹ ਡੀਸੀ ਨੂੰ ਮੈਂ ਚਿੱਠੀ ਲਿਖੀ ਆ ਤੇ ਉਹ ਆ ਕੇ ਵਿਜ਼ਿਟ ਵੀ ਕਰ ਗਿਆ। ਇਹ ਵੱਡੇ ਪਿੰਡ ਨੇ ਜਿਹੜੇ, ਉਹਨਾਂ ਪੰਜੇ ਵੱਡੇ ਪਿੰਡਾਂ ਦੇ ਜਿਹੜੇ ਸੁਵਿਧਾ ਕੇਂਦਰ ਆ ਉਹ ਐਸੀ ਇੱਕ ਜਾਂ ਡੇਢ ਮਹੀਨੇ ਦੇ ਵਿੱਚ ਵਿੱਚ ਚੱਲ ਪੈਣਗੇ। ਠੀਕ ਹੈ ਜੀ। ਆਹ ਦੇਖੋ, ਐ ਐ ਐ
ਚਲੋ ਜਦੋਂ ਚੱਲਾਂਗੇ, ਧੰਨਵਾਦ, ਧੰਨਵਾਦ ਹੋਊ, ਧੰਨਵਾਦ ਹੋਊ ਇਸ ਗੱਲ ਦਾ। ਤਿੰਨ ਸਾਲ ਹੋ ਗਏ
ਚਲੋ ਤੁਹਾਡਾ
ਧੰਨਵਾਦ ਕਰਾਂਗੇ ਜੀ।
ਦੇਖੋ,
ਗੱਲ ਇਹ ਕਰਦੇ ਹਾਂ,
ਆਏ ਨਹੀਂ ਨਾ ਦੇਖੋ, ਮੈਂ ਮੈਂ ਤਾਂ
ਤਿੰਨ ਸਾਲਾਂ ਦੇ ਵਿੱਚ ਮਤਲਬ
ਗੱਲ
ਤੁਹਾਨੂੰ
ਨਾ ਤਾਂ ਦੇਖੋ ਇਹਦੇ ਵਿੱਚ ਕੁਛ ਹੈ, ਭਰਤੀ ਇੱਕ ਵੀ ਨਹੀਂ ਹੋਈ ਤਿੰਨ ਸਾਲਾਂ ਦੇ ਵਿੱਚ।
ਗੱਲ ਇੱਕ ਮਿੰਟ, ਗੱਲ ਸਾਡੀ ਇਹ ਹੈ ਜੀ, ਜਿਹੜਾ ਸਾਡਾ ਨੁਕਸਾਨ ਹੋਇਆ, ਸਾਡਾ ਉੱਥੇ ਮੋਰਚੇ ਦਾ ਨੁਕਸਾਨ ਹੋਇਆ, ਉਹਦੀ ਗੱਲ ਸਾਡੀ ਜ਼ਰੂਰ
ਜਦੋਂ ਉਹ ਕੋਈ ਗੱਲ ਨਹੀਂ, ਧੰਨਵਾਦ ਹੈ, ਸਰਕਾਰ ਦੀ ਡਿਊਟੀ ਬਣਦੀ, ਜ਼ਿੰਮੇਵਾਰੀ ਬਣਦੀ ਹੈ, ਕਰ ਰਹੀ ਹੈ, ਵਧੀਆ ਗੱਲ ਹੈ।
ਬੇਨਤੀ ਮੇਰੀ ਆ
ਚੱਕੋ ਤੁਸੀਂ। ਸਾਡੇ ਇਨਵਰਟਰ ਵਗੈਰਾ ਜਿਹੜੇ ਉੱਥੇ ਜਨਰੇਟਰ ਵਗੈਰਾ ਚੁੱਕੇ ਗਏ ਕਰੋੜਾਂ ਰੁਪਏ ਦਾ, ਉਹਦਾ ਸਾਡਾ ਲਾਜ਼ਮੀ ਹੱਲ ਕਰਾਓ।
ਜਿੱਦੇ ਜਿੱਦੇ ਉਹ ਚਾਲੂ ਹੋਇਆ ਨਾ ਬਾਈ, ਜਿੱਦੇ ਉਹ ਚਾਲੂ ਹੋਇਆ ਨਾ, ਉਹ ਡਿਪਾਰਟਮੈਂਟ ਦੀ ਆਪਣੇ ਆਪ ਜ਼ਿੰਮੇਵਾਰੀ ਹੈ, ਜਿਹਦੇ ਘਰੇ ਵੀ ਹੈਗਾ ਉਹ ਦੁਬਾਰੇ ਆ ਕੇ ਉੱਥੇ ਲੱਗ ਜਾਣਾ।
ਐਮਐਲਏ ਸਾਹਿਬ, ਜਿਹੜਾ ਕੱਸੀ ਦਾ ਪਾਣੀ ਆ ਨਾ, ਠੀਕ ਹੈ, ਕੁਛ ਸਾਡੇ ਜ਼ਿਮੀਂਦਾਰ ਭਰਾ ਚੌਲਾਂ ਵੇਲੇ ਇਹਨੂੰ ਨਹੀਂ ਉਹ ਕਰਦੇ ਜਾਂ ਚੌਲਾਂ ਵੇਲੇ ਵਰਤਦੇ ਆ, ਸਿਆਲ ਦੇ ਵਿੱਚ ਉਹ ਨਹੀਂ ਵਰਤਦੇ। ਉਹਦਾ ਪਾਣੀ ਸਰਚ ਕਰਨ ਵਾਸਤੇ ਕੋਈ ਗ੍ਰਾਂਟ ਮੋਗੇ ਤੋਂ ਪਾਣੀ ਨੀਚੇ ਪਾਉਣ ਵਾਸਤੇ ਨਾ ਤਾਂ ਪਾਣੀ ਉੱਪਰ, ਉਹ ਸਾਨੂੰ ਜ਼ਰੂਰ ਜਾਰੀ ਕਰੋ।
ਮੈਂ ਤੁਹਾਨੂੰ ਇੱਕ ਗੱਲ ਕਹਿਣਾ ਕਿ ਐਸੇ ਆਹ ਸੀ ਜਦੋਂ ਵਾਹਨ ਵਿਹਲੇ ਹੋ ਗਏ, ਜਿੰਨੀਆਂ ਆਪਣੀਆਂ ਟੇਲਾਂ ਪੈਂਦੀਆਂ ਸਾਰੀਆਂ ਟੇਲਾਂ ਤੇ ਪ੍ਰੋਜੈਕਟ ਬਣ ਚੁੱਕਿਆ ਉਹਨੂੰ ਪਾਣੀ ਨੂੰ ਥੱਲੇ ਪਾਉਣ ਦਾ। ਔਰ ਦੂਜੀ ਗੱਲ, ਜਿੱਦੇ ਤੁਹਾਨੂੰ ਸਮੱਸਿਆ ਆਈ ਸੀ, ਬਿੰਦਰ ਖਾਲਸਾ ਜਿੱਥੇ ਆਇਆ ਨਹੀਂ, ਉਹਨੇ ਮੈਨੂੰ ਫੋਨ ਕਰਿਆ ਜੀ ਸਾਨੂੰ ਜੇਸੀਬੀ ਚਾਹੀਦੀ ਹੈ, ਸਾਡੇ ਕੋਲੇ ਪੈਸੇ ਹੈ ਨਹੀਂ। ਅਠਾਈ ਹਜ਼ਾਰ ਰੁਪਏ ਦੀ ਜੇ ਪਹਿਲੇ ਇੱਕ ਉਹਦੇ ਫੋਨ ਤੇ ਜੇਸੀਬੀ ਵਾਲੇ ਨੂੰ ਅਠਾਈ ਹਜ਼ਾਰ ਰੁਪਇਆ ਦੇ ਕੇ ਨਹੀਂ ਤੁਹਾਡਾ ਖਾਲ ਪੱਟ ਕੇ ਡਰੇਨ ਚ ਪਾਇਆ ਤਾਂ ਫਿਰ ਤੁਸੀਂ ਮੈਨੂੰ ਕਹੋ ਵੀ ਭਾਈ ਮੈਂ ਤਾਂ ਮਾੜਾ। ਠੀਕ ਹੈ, ਤੁਹਾਡੇ ਨਾਲ ਵਾਅਦਾ, ਜਿੰਨੀਆਂ ਟੇਲਾਂ ਨੇ ਆਪਣੀਆਂ ਇਹਦੀਆਂ
ਚਲੋ ਉਹ। ਮੋਗੇ ਤੇ ਹੋ ਜਾ ਜੀ, ਇੱਕ ਮੋਗੇ ਤੇ ਇੱਕ ਬੋਰ।
ਸਭ ਤੋਂ ਪਹਿਲਾਂ ਆਪਾਂ ਟੇਲਾਂ ਦੇ ਕਰਾ ਰਹੇ ਹਾਂ, ਦੇਖੋ ਜਿਵੇਂ ਆਪਣੇ ਉੱਥੇ ਬਣਦੀ ਆ, ਤਾਂ ਕਿ ਜਿਹੜਾ ਸਾਰੇ ਮੋਗੇ ਬੰਦ ਕਰਕੇ ਡਾਇਰੈਕਟ ਪਾਣੀ ਟੇਲ ਤੇ ਜਾਵੇ ਤੇ ਉੱਥੋਂ ਅੰਡਰਗਰਾਉਂਡ ਉਹ ਹੋਈ ਜਾਵੇ। ਪੂਰੇ ਪੰਜਾਬ ਦੇ ਨਾਲੋਂ ਪਹਿਲਾਂ ਸਿਰਫ ਇਹ ਭਦੌੜ 'ਚ ਚੱਲੂਗੀ ਤੇ ਐਸੇ ਉਸ ਵੇਲੇ ਆਪਾਂ ਨੂੰ ਚਲਾ ਦਾਂਗੇ।
ਸੋਨੂੰ ਮਾੜਾ ਜਮਾ ਨਹੀਂ ਕਹਿੰਦੇ ਜੀ ਅਸੀਂ, ਸਾਡਾ ਕੋਈ ਗੁਆਂਢੀ ਹੈ। ਅਸੀਂ ਇਹ ਕਹਿੰਦੇ ਵੀ ਜਿਹੜੇ ਰਹਿੰਦੇ ਕੰਮ ਆ ਸਾਡੇ, ਜਿਹੜੇ ਅਧੂਰੇ ਪਏ ਨੇ, ਮਤਲਬ ਅਸੀਂ ਜਿੰਨਾ ਚਿਰ ਪਾਣੀ ਨਹੀਂ ਆਉਂਦਾ ਸਾਡਾ, ਅਸੀਂ ਤਾਂ ਉਹਨਾਂ ਚਿਰ ਇਹੀ ਕਹਿ ਸਕਦੇ ਹਾਂ ਜ਼ਿਮੀਂਦਾਰ ਨੂੰ ਪਹਿਲਾਂ ਪਾਣੀ ਦੀ ਲੋੜ ਹੈ।
ਕਿਉਂਕਿ ਸਾਰੀਆਂ ਮੰਗਾਂ ਹੀ ਸਰਕਾਰ ਨਾਲ ਜੁੜੀਆਂ ਨਾ, ਹੁਣ ਕੱਲੇ ਪਾਣੀ ਹੁਣ ਇਸ ਸਕੂਲ ਦੇ ਵਿੱਚ
ਸਾਰੀਆਂ ਮੰਗਾਂ ਸਰਕਾਰ ਨਾਲ।
ਨੁਮਾਇੰਦਾ ਹੋ ਕੇ ਤੁਹਾਨੂੰ ਕਹਿਣਾ
ਦੀ ਮੰਗ ਹੈ, ਨਵੀਂ ਭਰਤੀ ਦੀ ਮੰਗ ਹੈ।
ਤੁਹਾਨੂੰ ਅਸੀਂ ਕਹਿਣਾ ਹੈ।
ਜਿਹੜੀਆਂ ਟਰਾਲੀਆਂ ਚੋਰੀ ਹੋਈਆਂ, ਸਮਾਨ ਚੋਰੀ ਹੋਇਆ, ਉਹ ਕਿਹਦੀ ਬਦੌਲਤ ਹੋਇਆ? ਜਿਹੜਾ ਤੁਹਾਡਾ ਡੀਆਈਜੀ ਮਨਦੀਪ ਹੈ, ਉਹਨੇ ਪਹਿਲਾਂ ਤਾਂ ਬਾਪੂ ਕਿਹਾ, ਚਾਚਾ ਕਿਹਾ, ਤਾਇਆ ਕਿਹਾ ਕਿਸਾਨਾਂ ਨੂੰ।
ਸਿੱਧੂ, ਹਾਂ। ਕਰਤਾਰ ਸੰਧਵਾਂ ਸਾਡੀ ਖਾਤਰ
ਮਗਰੋਂ ਉਹਨੇ ਕਿਸੇ ਪੁਲਿਸ ਵਾਲੇ ਦੇ ਨੱਥ ਨਹੀਂ ਪਾਈ, ਪੁਲਿਸ ਵਾਲਿਆਂ ਨੇ ਮਨਾਂ ਦੀਆਂ ਭੋਲਾਂ ਲਾ ਲਈਆਂ।
ਦੇਖੋ,
ਬਹੁਤ ਕੁੱਟੇ ਗਏ ਸੀ ਕਿਸਾਨ।
ਦੇਖੋ ਦੇਖੋ ਜੇ ਅੱਜ
ਜੇ ਉਹ ਇੱਕ ਬੰਦਾ ਇੱਕ ਬੰਦਾ ਵੀ ਟਰਾਲੀ ਕੋਲੇ ਕਹਿ ਦਿੰਦਾ ਵੀ ਕਿਸਾਨ ਬੈਠ ਜੇ, ਮਗਰ ਸੁਨੇਹਾ ਦੇ ਕੇ ਆਪਦਾ ਸਮਾਨ ਲੈ ਜੇ, ਉਹਦਾ ਫਰਜ਼ ਬਣਦਾ ਸੀ ਡੀਆਈਜੀ ਦਾ, ਉਹਦਾ ਉਹਦਾ ਕੰਟਰੋਲ ਕਰਨ ਦਾ ਫਰਜ਼ ਬਣਦਾ ਸੀ ਉਹਦਾ।
ਦੇਖੋ ਮੇਰੀ ਗੱਲ ਸੁਣੋ, ਬੰਦੇ ਦੇ ਅੰਦਰ ਉਹਨੂੰ ਲੱਗਦਾ ਕਿ ਯਾਰ ਮੈਂ ਚੋਰੀ ਕਰਨਾ, ਤਾਂ ਸਰ ਪਹਿਲੀ ਗੱਲ ਤਾਂ ਇਹ ਹੈ ਕਿ ਯਾਰ ਉਹ ਫਰਜ਼ ਲਾਹਨਤ ਆ ਸਾਲਾ ਉਸ ਬੰਦੇ ਤੇ ਜਿਹੜਾ ਮਤਲਬ ਚੋਰੀ ਵੀ ਕਰਦਾ, ਚਾਹੇ ਛੋਟੀ ਹੈ ਚਾਹੇ ਵੱਡੀ ਹੈ।
ਨਹੀਂ, ਨਹੀਂ। ਇੱਕ ਮਿੰਟ, ਤੁਸੀਂ ਇਹ ਤਾਂ ਮੰਨਦੇ ਹੋ ਵੀ ਪੁਲਿਸ ਤਾਂ ਉਹਦੀ ਕਮਾਂਡ 'ਚ ਸੀ ਨਾ।
ਕੋਈ ਤਾਂ ਮੁਲਾਜ਼ਮਾਂ ਦੇ ਥਰੂ
ਜਿਹੜੇ ਜਿਹੜੇ ਬੰਦੇ ਨੇ ਬਾੜਿਆ ਬਰਿਆ ਕੇ ਕਿਸਾਨਾਂ ਨੂੰ, ਪੁਲਿਸ ਨੂੰ ਉੱਥੇ ਬਾੜਿਆ, ਉਸ ਤੋਂ ਬਾਅਦ ਪੁਲਿਸ ਤੇ ਉਹਨਾਂ ਨੇ ਕੋਈ ਕੰਟਰੋਲ ਨਹੀਂ ਕਰਿਆ ਉਹਨੇ ਡੀਆਈਜੀ
ਕਰਤਾਰ ਸੰਧਵਾਂ ਤੇ ਅਮਨ ਅਰੋੜਾ ਉੱਥੇ ਸਾਡੇ ਜਾਂਦੇ ਰਹੇ, ਧਜਾਇਆ ਪਹਿਲਾਂ ਸਾਨੂੰ ਧਜਾਇਆ ਵੀ ਅਮਨ ਅਰੋੜਾ ਗਿਆ, ਉਹ ਕੀ ਹੈ ਧਾਲੀਵਾਲ ਧਾਲੀਵਾਲ ਗਿਆ, ਇਹ ਧਰਨਿਆਂ 'ਚ ਜਾਂਦੇ ਰਹੇ। ਜੇ ਉਹ ਧਰਨੇ ਸਾਡੇ ਮਤਲਬ ਮਾੜੇ ਸੀ, ਧਰਨੇ ਮਾੜੇ ਸੀ, ਤਾਂ ਇਹ ਕਿਉਂ ਜਾਂਦੇ ਰਹੇ? ਹੁਣ ਦੋ ਮਹੀਨੇ ਹੋ, ਮਤਲਬ ਮਹੀਨਾ ਹੋ ਗਿਆ, ਉੱਨੀ ਤਰੀਕ ਨੂੰ ਸਾਨੂੰ ਉੱਥੋਂ ਉਜਾੜਤਾ। ਹੁਣ ਉਹ ਵਿਕਾਸ ਕਿੰਨਾ ਕੁ ਤੇਜ਼ ਹੋ ਗਿਆ, ਸਾਨੂੰ ਉਹ ਜ਼ਰੂਰ ਦੱਸ ਕੇ ਜਾਈਂ ਵੀ ਹੁਣ ਉਹ ਵਿਕਾਸ ਕਿੰਨਾ ਕੁ ਤੇਜ਼ ਹੋ ਗਿਆ।
ਕੋਈ ਉਸ ਤੋਂ ਬਾਅਦ ਨਵੀਂ ਇੰਡਸਟਰੀ ਕੋਈ ਇੰਡਸਟਰੀ ਨਹੀਂ ਆਈ ਅਜੇ ਤੱਕ।
ਉਹ ਤਾਂ ਯਾਰ ਵਪਾਰੀ
ਇਹ ਵੱਡੇ ਸਵਾਲ
ਕੋਈ ਨਵੀਂ ਇੰਡਸਟਰੀ ਨਹੀਂ ਆਈ।
ਨਹੀਂ ਜੀ, ਕਰ ਸਕਦੇ ਹਾਂ ਆਪਾਂ
ਅਸੀਂ ਕਰ ਸਕਦੇ, ਸਾਡਾ ਭਰਾ ਹੈ।
ਉਹ ਗੱਲ ਸੁਣੋ ਓਏ, ਉਹ ਤਾਂ ਵਪਾਰੀ ਖਰੀਦਣੇ ਸੀ ਲੁਧਿਆਣੇ ਦੇ।
ਉਹ ਤਾਂ ਉਹ ਤਾਂ ਜਿਮਨੀ ਚੋਣ ਲੜਨੀ
ਹਾਂ, ਉਹ ਤਾਂ ਜਿਮਨੀ ਚੋਣ ਲੜਨੀ
ਚੋਣ ਕਰਕੇ ਸੀ।
ਨਾ ਨਾ, ਉਹ ਤਾਂ ਇੱਕ ਮਿੰਟ, ਲਾਭ ਸਿੰਘ, ਲਾਭ ਸਿੰਘ, ਮੇਰੀ ਗੱਲ ਸੁਣੋ, ਸਾਡੀ ਬੱਤੀ ਕੁ ਸਾਲ ਦੀ ਸਰਵਿਸ ਹੋ ਗਈ ਇਸ
ਨਹੀਂ ਜੀ, ਕੁਛ ਕਰਨੀ
ਇਸ ਸਕੂਲ ਦੀਆਂ।
ਮੇਰਾ ਖਿਆਲ ਹੈ ਤੁਸੀਂ ਪੜ੍ਹਦੇ ਪੁੜ੍ਹਦੇ ਹੋਵੋਗੇ ਉਦੋਂ। ਅਸੀਂ ਵੀ ਮੱਥਾ ਮਾਰਦਿਆਂ ਨੂੰ ਸਾਨੂੰ ਸਾਰੀਆਂ ਸਰਕਾਰਾਂ ਨਾਲ ਵਰਤੇ ਵੀ, ਸਾਨੂੰ ਪਤਾ ਵੀ ਕਿੱਥੇ ਕੁਛ ਹੁੰਦਾ।
ਜਿੰਨਾ ਤੂੰ ਪੁਲਿਸ ਦਾ ਡੰਡਾ ਤੇਜ਼ ਕਰਾਈ ਜਾਏਗਾ, ਉਹਨਾਂ
ਉਹਨੇ ਵਿਕਣਾ ਨਹੀਂ, ਅਸੀਂ ਮਾੜੇ ਨਹੀਂ, ਉਹ ਤਾਂ ਕਰਾਇਆ ਜਾਂਦਾ ਕੰਮ।
ਪੁਲਿਸ ਨੇ ਤਾਂ ਮਾਰਿਆ ਹੀ ਨਹੀਂ।
ਫੋਰਸ ਲਾਉਣਾ ਮੂਹਰੇ।
ਪੁਲਿਸ ਮਾੜੀ ਨਹੀਂ ਅਸੀਂ ਕਹਿੰਦੇ, ਪੁਲਿਸ ਤੋਂ ਕਰਾਇਆ ਜਾਂਦਾ।
ਇਹਨਾਂ ਫੋਰਸਾਂ ਦੇ ਸਿਰ ਤੇ ਹੀ ਪਿਛਲਿਆਂ ਨੂੰ ਪੱਟਿਆ ਗਿਆ। ਜੇ ਉਹਨਾਂ ਨੇ ਜ਼ਬਰ ਕੀਤਾ
ਲੱਗਦੀ ਹੈ।
ਆਹ ਸਾਡਾ ਦੋਧ ਹੈ, ਸਾਡਾ ਦੋਧ ਹੈ। ਇੱਕ ਮਿੰਟ, ਇਹ ਤੇਰੇ ਨਾਲ ਹੈ। ਕੀ ਸਾਡਾ
ਪੁਲਿਸ ਤਾਂ ਲੱਗਦੀ ਹੈ ਕਿ ਜਥੇਬੰਦੀਆਂ ਦਾ ਵੀ ਕੋਈ ਨੁਕਸਾਨ ਨਾ ਹੋਵੇ, ਸਾਡਾ ਨਾ ਕੋਈ ਹੁੱਲੜਬਾਜ਼ ਨਾ ਆਵੇ। ਪੁਲਿਸ ਅਸੀਂ ਤੁਹਾਨੂੰ ਕਿੱਥੇ ਮਾੜਾ ਕਹਿੰਦੇ ਐ ਨਹੀਂ ਹੈ।
ਅਸੀਂ ਵੀ ਨਹੀਂ ਕਹਿੰਦੇ ਜੀ ਤੁਹਾਨੂੰ।
ਹਾਂ ਹਾਂ, ਐ ਨਹੀਂ ਹੁੰਦਾ।
ਪੁਲਿਸ ਵਾਲੇ ਆਪਣੇ ਭਰਾ, ਮੈਂ ਇੱਕ ਮਿੰਟ, ਮੈਨੂੰ ਪੁਲਿਸ ਅੱਜ ਤਾਈਂ ਜਦੋਂ ਮੈਂ ਜਦੋਂ ਚੰਨੀ ਇੱਥੋਂ ਲੜ ਰਿਹਾ ਸੀ ਤਾਂ ਮੈਂ ਕੋਈ ਸੁਰੱਖਿਆ ਨਹੀਂ।
ਉਦੋਂ ਚੰਨੀ ਨੂੰ ਫੋਰਸ ਨਹੀਂ ਡੋਬਿਆ।
ਗੱਲ ਸੁਣ ਲਾ ਹੁਣ ਮੇਰੀ।
ਉਹ ਨਹੀਂ ਹੁਣ ਤੂੰ ਲਈ ਫਿਰਦਾ ਐ ਕਹਿੰਦੇ ਤੈਨੂੰ
ਤਾਂ ਤਾਈਓ ਰਗੜਿਆ ਗਿਆ ਉਹ।
ਉਹ ਨਹੀਂ ਲੈ, ਮੈਂ ਤਾਂ ਕਿਸੇ
ਉਹ ਨਹੀਂ ਨਹੀਂ
ਇਹਨਾਂ ਨੇ ਵੀ ਤੂੰ ਲਈ ਫਿਰਦਾ ਹੈ।
ਪਹਿਲਾਂ ਮੇਰੀ ਪਹਿਲਾਂ ਮੇਰੀ ਗੱਲ
ਇੱਕ ਮਿੰਟ,
ਬੱਸਾਂ ਦੇਖਦੇ ਪੁਲਿਸ ਦੇ
ਗੱਲ ਸੁਣ ਲਾ।
ਜੇ ਉਹਨੇ ਧੱਕਾ ਕਰਨਾ ਸੀ, ਉਹਨੇ ਚਾਚਾ ਬਾਪੂ ਨੂੰ ਸੀ ਕਹਿਣਾ, ਸਾਰੇ ਪੰਜਾਬ ਤੋਂ ਗਦਾਰ ਕਹਾਤਾ, ਐਨ ਆਰ ਆਈਆਂ ਤੋਂ ਵੀ, ਵੀ ਯਾਰ ਆਹ ਏਡੀ ਵੱਡੀ ਅਫਸਰ ਦੀ ਗਦਾਰੀ ਯਾਰ, ਵੀ ਮਗਰੋਂ ਪੁਲਿਸ ਤੇ ਕੰਟਰੋਲ ਹੀ ਨਹੀਂ ਕਰਿਆ ਕੋਈ।
ਹੁਣ ਮੈਂ ਮੇਰੀ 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 ਗੱਲ ਮੇਰੀ ਗੱਲ ਸੁਣ। ਜਿਵੇਂ ਮੈਂ ਮੈਂ ਉਦੋਂ ਉਹ ਨਹੀਂ ਲਈ ਸੁਰੱਖਿਆ ਪੁਲਿਸ ਦੀ ਸੁਰੱਖਿਆ।
ਫਿਰ ਜਿੱਤ ਵੀ ਗਿਆ।
ਗੱਲ ਤਾਂ ਸੁਣ ਲਾ ਬਾਪੂ ਮੇਰੀ। ਕਾਂਗਰਸ ਵਾਲੇ ਗਏ ਉੱਥੇ ਲੋਕੀ ਕਹਿੰਦੇ ਆ ਬਦਲਾਅ ਨਹੀਂ ਆਇਆ, ਬਦਲਾਅ ਨਹੀਂ ਆਇਆ। ਉਹਨਾਂ ਮੁੰਡਿਆਂ ਨੂੰ ਜਾ ਕੇ ਪੁੱਛ ਲਿਓ, ਮੈਂ ਐਮਐਲਏ ਬਣਨ ਤੋਂ ਬਾਅਦ ਉਹਨਾਂ ਦੇ ਗੱਲ, ਮੈਂ ਕਿਹਾ ਵੀ ਯਾਰ ਉਹਨਾਂ ਨੇ ਕਰਤਾ ਗੁੱਸੇ ਜਾ ਕੇ।
ਬੰਦੇ ਵੀ ਛੱਡੇ ਨੇ ਇੱਕ ਛੱਡਿਆ
ਮੈਂ ਕੋਰਟ ਦੇ ਵਿੱਚ ਜਾ ਕੇ ਬਾਈ ਜੀ ਆਪ ਕੈਂਸਲੇਸ਼ਨ ਲਿਖ ਕੇ ਆਇਆ ਕਿ ਯਾਰ ਮੈਂ ਕਿਸੇ ਤੇ ਕਾਰਵਾਈ ਨਹੀਂ ਕਰਦਾ, ਤੁਹਾਡਾ ਦਿਮਾਗ ਉਹਨੂੰ ਸਹੀ ਪਾਸੇ ਲਾ ਲਓ, ਉਹਨੂੰ ਗਲਤ ਪਾਸੇ ਲਾ ਲਓ, ਉਹਨੇ ਚੱਲਣਾ।
ਪਰ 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 ਮੈਨੂੰ ਸਾਹਿਬ ਇੱਕ ਹੋਰ ਉਲਟ ਵਾਪਰ ਰਿਹਾ। ਪ੍ਰਗਟ ਸਿੰਘ ਦੀ ਕੋਠੀ ਦੇ ਅੱਗੇ ਧਰਨਾ ਸੀ ਸਾਡਾ ਸਿੱਖਿਆ ਮੰਤਰੀ, ਤੁਹਾਡੇ ਨੋਟਿਸ 'ਚ ਹੋਣਾ। ਜਿਹੜੇ ਉਦੋਂ ਪਰਚੇ ਹੋਏ, ਚਾਹੀਦਾ ਤਾਂ ਇਹ ਸੀ ਕਿ ਨਵੀਂ ਸਰਕਾਰ ਬਣ ਕੇ ਸਾਰੇ ਪਰਚੇ ਚੱਕ ਕੇ ਜਿੰਨੇ ਵੀ ਆ ਪੰਜਾਬ 'ਚ ਰੁਜ਼ਗਾਰ ਮੰਗਦੇ ਦੇ ਜਾਂ ਕਿਸਾਨ ਜਥੇਬੰਦੀਆਂ ਦੇ, ਕਾਹਦੇ ਕੋਈ ਨਿੱਜੀ ਤਾਂ ਹੁੰਦਾ ਨਹੀਂ। ਉਹਨਾਂ ਪਰਚਿਆਂ ਦੇ ਵਿੱਚ ਅੱਜ ਜਲੰਧਰ ਦੀ ਪੁਲਿਸ ਪਿੰਡਾਂ ਦੇ ਵਿੱਚ ਛਾਪੇ ਮਾਰਦੀ ਫਿਰਦੀ ਹੈ। ਸੀਐਮ ਸਾਹਿਬ ਨੂੰ ਬੇਨਤੀ ਕਰਨ ਗਏ ਮਾਨਸਾ ਦੇ ਵਿੱਚ ਜਦੋਂ ਪਹਿਲੀ ਕੈਬਨਿਟ ਹੋਈ ਸੀ, ਕੋਈ ਪ੍ਰੋਟੈਸਟ ਨਹੀਂ ਕੀਤਾ ਗਿਆ, ਕੁਛ ਨਹੀਂ, ਸਾਈਡ ਤੇ ਬਿਠਾ ਕੇ ਗੁਰਜੀਤ ਸਿੰਘ ਭਵਨ 'ਚ ਬੰਦ ਰੱਖ ਲਏ ਪੁਲਿਸ ਨੇ। ਉੱਥੇ ਪਰਚੇ ਦਰਜ ਕਰਕੇ ਰੋਜ਼ਾਨਾ ਉੱਥੋਂ ਦੀ ਪੁਲਿਸ ਕਰ ਰਹੀ ਹੈ। ਚਾਹੀਦਾ ਤਾਂ ਇਹ ਸੀ ਕਿ ਸਰਕਾਰ ਜੇ ਉੱਥੋਂ ਦੇ ਵਿਧਾਇਕ ਨੂੰ ਕਹਿੰਦੇ ਆ ਜਾਂ ਮੰਤਰੀ ਨੂੰ ਕਹਿੰਦੇ ਆ, ਬਰਨਾਲੀ ਨੂੰ ਕਹਿੰਦੇ ਆ, ਬੁੱਧਰਾਮ ਨੂੰ ਕਹਿੰਦੇ ਆ, ਉਹ ਕਹਿੰਦੇ ਤਾਂ ਸਰਕਾਰ ਦਾ ਮਸਲਾ ਹੈਗਾ। ਹੁਣ ਪੰਜਾਬ ਦੇ ਵਿੱਚ ਤੁਸੀਂ ਸਾਰੇ ਸਰਕਾਰ ਇਹ ਨਹੀਂ ਕਹਿ ਸਕਦੇ ਵੀ ਪਿਛਲੇ ਸਮੇਂ ਚੱਲਦੇ ਧਰਨਿਆਂ ਦੇ ਦੌਰਾਨ ਜਿਹੜੇ ਪਰਚੇ ਹੋਏ ਨੇ ਕੋਈ ਨਿੱਜੀ ਕਿਸੇ ਨਾਲ ਕੋਈ ਨਹੀਂ, ਤਾਂ ਸਰਕਾਰ ਬਣਦੀ ਅੱਜ ਪ੍ਰਗਟ ਸਿੰਘ ਇੱਥੇ ਅੱਜ ਅਸੀਂ ਕਿਉਂ ਮੁਰਦਾਬਾਦ ਕਰਾਂਗੇ? ਨਹੀਂ ਕਰਾਂਗੇ, ਕਿਉਂਕਿ ਸਿੱਖਿਆ ਮੰਤਰੀ ਸੀ ਕੀਤਾ ਸੀ। ਤਾਂ ਉਹ ਪਰਚੇ ਚਾਹੀਦਾ ਤਾਂ ਅਸੀਂ ਰੱਦ ਕੀਤੇ ਜਾਣ। ਕਿੱਥੇ ਹੁਣ ਰੋਜ਼ਾਨਾ ਪਿੰਡਾਂ ਦੇ ਵਿੱਚ ਛਾਪੇ ਮਾਰ ਰਹੀ ਹੈ ਤੇ ਸਰਕਾਰ ਹੀ ਕਰੂ ਨਾ ਇਹ।
ਜਦੋਂ ਮੋਦੀ ਜਦੋਂ ਮੋਦੀ ਆਇਆ ਮੈਨੇਜਰ ਸਾਹਿਬ, ਉਦੋਂ ਇਹਨੂੰ ਜ਼ੋਰ ਲਾ ਹਟੀ ਸਰਕਾਰ ਚਰਨਜੀਤ ਨੂੰ, ਚੰਨੀ ਨੂੰ, ਵੀ ਕਿਸਾਨਾਂ ਤੇ ਪਰਚਾ ਕਰ,
ਤੁਹਾਡੇ ਤੱਕ ਬੇਨਤੀ ਤੇ ਹੁਣ ਵਾਅਦਾ ਕਰਤਾ
ਉਹਨੇ
ਉਹਨੇ
ਪੰਜਾਬ ਸਰਕਾਰ ਨੇ, ਆ
ਜਮੀ
ਕਰਿਆ ਨਹੀਂ, ਇਹਨਾਂ ਦੀ
ਪਰਚਿਆਂ ਦੇ ਵਾਅਦੇ ਕਰ ਪੰਜਾਬ
ਆ ਪੰਜਾਬ ਆ
ਸਰਕਾਰ ਨੇ ਕਰਿਆ।
ਸਰਕਾਰ ਨੇ ਵਾਅਦੇ ਕਰਤੇ
ਸਰਕਾਰ ਨੇ ਵਾਅਦੇ ਕਰਦੇ ਜਮਾ
ਹਾਂ,
ਉਹਨਾਂ ਪਰਚੇ, ਉਹਨਾਂ
ਇੱਕ ਸਵਾਲ ਕਰਨਾ ਜੀ,
ਸਤਾਈ ਬੰਦਿਆਂ ਦੇ ਕਰਦੇ
ਭਰਾਵਾਂ 'ਚ ਵੀ, ਉਹਨਾਂ ਭਰਾਵਾਂ 'ਚ ਵਾਅਦੇ
ਕਾਂਗਰਸ
ਇੱਕ ਸਵਾਲ ਕਰਨਾ
ਕਰਤੇ।
ਨੂੰ ਲੋਕ ਮਾੜਾ ਕਹਿੰਦੇ ਨੇ।
ਜੀ, ਬਸ ਇੱਕ ਸਵਾਲ ਕਰਨਾ, ਬਾਹਲੇ ਨਹੀਂ ਕਰਨੇ ਜੀ। ਅਸੀਂ ਤੁਹਾਨੂੰ ਇਹ ਪੁੱਛਦੇ ਹਾਂ ਜੀ, ਤੁਸੀਂ ਸਾਡੇ ਤੋਂ ਦੋਸਤੀ ਨਹੀਂ, ਪਹਿਲਾਂ ਹੀ ਕਹਿ ਚੁੱਕੇ ਹਾਂ। ਸਰਕਾਰ ਆਪਣੇ ਜ਼ਿਮੀਂਦਾਰ ਦੇਖੋ ਮਹੀਨਾ ਸਵਾ ਮਹੀਨਾ ਮੰਡੀਆਂ 'ਚ ਝੋਨੇ ਵੇਲੇ ਰੁਲੇ, ਇਹ ਸਰਕਾਰ ਦਾ ਜਾਂ ਸੀਐਮ ਸਾਹਿਬ ਦਾ ਕਹਿ ਦਿਓ ਜਾਂ ਤੁਹਾਡਾ ਕਹਿ ਦਿਓ, ਵੀ ਤੁਹਾਡਾ ਇੱਕ ਵੀ ਬਿਆਨ ਨਹੀਂ ਆਇਆ।
ਸਾਡੀ ਕਾਟ ਹੋਈ, ਮੈਂ ਤੁਹਾਨੂੰ ਫੋਨ ਵੀ ਲਾਉਂਦਾ ਰਿਹਾ, ਤੁਸੀਂ ਨਿੱਤ ਕਹਿੰਦੇ ਰਹੇ ਅੱਜ ਮੈਂ ਭੋਗ ਤੇ ਜਾਣਾ।
ਸਾਡੀ ਕਾਟ ਹੋਈ ਕਿਸਾਨਾਂ ਦੀ, ਅੰਨ੍ਹੇਵਾਹ ਲੁੱਟ ਹੋਈ, ਵੀ ਤੁਹਾਡਾ ਇੱਕ ਵੀ ਬਿਆਨ ਨਹੀਂ ਆਇਆ ਵੀ ਇਹਦੇ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ।
ਕਾਟ ਤੇ ਸਾਡੇ ਤੁਸੀਂ ਜਮੇ ਨਹੀਂ ਬੋਲੇ, ਨਿੱਤ ਭੋਗ ਤੇ ਜਾਂਦੇ ਰਹੇ, ਮੇਰੇ ਨਾਲ ਗੱਲ ਵੀ ਹੁੰਦੀ ਰਹੀ।
ਕਿਸਾਨਾਂ ਦੀ ਚਾਰ ਚਾਰ ਕਿਲੋ ਦੀ, ਤਿੰਨ ਤਿੰਨ ਕਿਲੋ ਦੀ ਲੁੱਟ ਹੋਈ ਜੀ, ਫਿਰ
ਵਾਧੂ ਬੋਲਦੇ ਰਹੇ ਸਾਰੇ।
ਅਸੀਂ ਲੁੱਟੇ ਗਏ ਉਦੋਂ।
ਜਮਾਂ ਲੁੱਟੇ ਗਏ ਸੀ। ਬਸ ਤੁਹਾਡਾ ਕਿਉਂ ਨਹੀਂ ਇਹਦੇ ਤੇ ਬਿਆਨ ਬਿਆਨ ਆਇਆ ਕੋਈ?
ਮੈਂ ਇਹਨੂੰ ਦੋ ਤਿੰਨ ਵੀ ਕਹਿੰਦਾ ਰਿਹਾ ਵੀ ਸਾਡੇ ਢਾਈ ਢਾਈ ਤਿੰਨ ਤਿੰਨ ਕਿਲੋ ਦੀ ਲੁੱਟ ਚੱਲੀ ਜਾਂਦੀ ਹੈ।
ਹਾਂ, ਕਿਸੇ ਐਮਐਲਏ ਦਾ ਬਿਆਨ ਨਹੀਂ ਆਇਆ, ਕਿਸੇ ਮੈਂ ਆਪਣੇ ਸੀਐਮ ਸਾਹਿਬ ਦਾ ਬਿਆਨ ਨਹੀਂ ਆਇਆ।
ਮੈਨੇ ਸਾਹਿਬ ਸੱਚਾਈ ਵਾਲੇ ਤੇ ਜ਼ਰੂਰ ਗੌਰ ਕਰਿਓ ਜੀ।
ਹਾਂ
ਮੈਂ
ਚਲੋ
ਹਾਂ, ਇਹ ਸੱਚਾਈ
ਸੈਮੀਨਾਰ ਦੇ ਵਿੱਚ
ਹੋ ਵੀ ਸਕਦਾ ਕਿਤੇ ਆਇਆ ਹੋਵੇ, ਨਾ ਧਿਆਨ ਚ
ਗੱਲ ਹੈ ਜੀ ਇਹ।
ਕਾਹਨ ਸਿੰਘ ਨਾਲ ਵੀ ਮੈਂ ਜਦੋਂ ਸੱਚਾਈ ਦੇ ਲਾਏ ਸੀ,
ਆਇਆ ਹੋਵੇ ਕਿਸੇ, ਹੋ ਸਕਦਾ ਇਸ ਮਸਲੇ ਤੇ ਕਈ ਵਾਰੀ ਬਿਆਨ ਹੁੰਦਾ ਵੀ ਆਪਾਂ ਨੂੰ ਨਹੀਂ
ਨਹੀਂ, ਉਹ ਤਾਂ ਕਰਨਾ ਹੀ
ਉਹਨਾਂ ਨੇ ਵੀ ਇਹੀ ਹੱਲ ਦੱਸਿਆ ਸੀ।
ਪਤਾ ਲੱਗਦਾ, ਉਹ ਵੀ ਕੋਈ ਜ਼ਰੂਰੀ ਗੱਲ ਨਹੀਂ।
ਮੇਰਾ ਉਹਨੂੰ
ਮੈਂ
ਅਸਲ ਗੱਲ ਤੇ ਕਾਰਵਾਈ
ਸਵਾਲ ਸੀ,
ਨਾ ਦੇਖੋ, ਮੈਂ ਉਹ ਲਾਇਆ
ਦੀ ਗੱਲ ਬਣਦੀ ਹੈ ਨਾ,
ਹਾਂ ਹਾਂ।
ਸੀਗਾ
ਮੇਰਾ ਉਹਨੂੰ।
ਕਾਰਵਾਈ ਦੀ ਗੱਲ ਬਣਦੀ ਹੈ।
ਵਿਧਾਨ ਸਭਾ ਚ।